ਅੱਜ ਸਾਰਾ ਕੁਝ ਜੈਤੋ ਦੇ ਬੱਸ ਸਟੈਂਡ ਦਾ ਤੁਹਾਨੂੰ ਦਿਖਾਵਾਂਗੇ ਕੀ ਹਾਲ ਆ, ਰੋਂਦਾ ਚੀਕਾਂ ਮਾਰਦਾ ਜੈਤੋ ਦਾ ਬੱਸ ਸਟੈਂਡ। ਆਹ ਵੇਖੋ, ਗੰਦਗੀ ਦੇ ਥਾਂ ਥਾਂ ਤੇ ਆਹ ਢੇਰ ਲੱਗੇ ਹੋਏ ਨੇ। ਪਹਿਲਾਂ ਤੁਹਾਨੂੰ ਇੱਕ ਢੇਰੀ ਵਿਖਾਈ ਆ, ਆਹ ਤੁਹਾਨੂੰ ਦੂਜੀ ਢੇਰੀ ਵਿਖਾ ਰਹੇ ਆ। ਉਹ ਲੋਕ ਇੱਥੇ ਹੀ ਪਿਸ਼ਾਬ ਕਰਦੇ, ਇੱਥੇ ਹੀ ਥੁੱਕਦੇ ਆ। ਆ ਖਾ ਖਾ ਕੇ ਜਿਹੜਾ ਸਮਾਨ ਆ ਲੋਕ ਸਿੱਟੀ ਜਾਂਦੇ ਆ। ਉਦਘਾਟਨ ਕੀਤਾ ਸੀ ਐਮਐਲਏ ਅਮੋਲਕ ਸਿੰਘ ਵੱਲੋਂ, ਪੰਜ ਨੌਂ ਦੋ ਹਜ਼ਾਰ ਬਾਈ ਨੂੰ ਉਦਘਾਟਨ ਕੀਤਾ ਗਿਆ ਸੀ।
ਬਾਈ ਬੁਰਾ ਹਾਲ ਆ, ਨਰਕ ਭੋਗਦੇ ਆ। ਜੇ ਕਹਿਣੇ ਆ ਤੇ ਇਸ ਗੱਲ ਨੂੰ ਅੱਜ ਆਉਂਦੇ ਆ, ਸਵੇਰੇ ਆਉਂਦੇ ਆ, ਸਵੇਰੇ ਆਉਂਦੇ, ਅੱਜ ਆਉਂਦੇ, ਬਸ ਆਹ ਕੰਮ ਚੱਲੀ ਜਾਂਦਾ ਬਾਈ। ਆ ਮੇਰੇ ਖਿਆਲ 'ਚ ਤਾਂ ਪੰਜਾਬ 'ਚ ਸਭ ਤੋਂ ਸੜਿਆ ਅੱਡਾ ਇਹ ਆ। ਰੋਜ਼ ਪੈਸੇ ਇਕੱਠੇ ਕਰਦੇ ਆ, ਟਾਈਮ ਨਾਲ ਆਪਦੇ ਲੈ ਜਾਂਦੇ ਆ ਉਹ, ਠੀਕ ਆ, ਬਸ ਹੋਰ ਉਦੋਂ ਬਾਅਦ ਉਹਨਾਂ ਦਾ ਕੋਈ ਮਤਲਬ ਨਹੀਂ। ਗੱਡੀਆਂ 'ਚੋਂ ਚੀਜ਼ਾਂ ਰੋਜ਼ ਨਿਕਲਦੀਆਂ, ਹਰ ਰੋਜ਼ ਗੇਟ ਬੰਦ ਆ, ਪਰਚੀਆਂ ਕੱਟਦੇ ਆ, ਕੋਈ ਗੌਰ ਨਹੀਂ ਕਰਦਾ। ਇਹ ਪਹਿਲਾ ਅੱਡਾ ਜਿਹਦੇ ਵਿੱਚ ਦੀ ਸਾਧਨ ਲੰਘਦੇ ਨਹੀਂ, ਤੁਸੀਂ ਕਿਤੇ ਵੇਖ ਲਓ, ਇੱਥੇ ਹੈ ਹੀ ਨਹੀਂ। ਉਧਰ ਗੇਟ ਤੇ ਆਟੋ ਲੱਗੇ ਆ, ਇੱਧਰ ਗੇ- ਉਹ ਲੱਗੇ ਆ ਟਰਾਲੀ, ਟਰੈਕਟਰ, ਜੋ ਸਾਧਨ ਆ ਸਭ, ਸਾਰੇ ਸ਼ਹਿਰ ਦੀ ਟ੍ਰੈਫਿਕ ਲੰਘਦੀ ਇੱਥੋਂ ਦੀ।
ਜਦੋਂ ਉਦਘਾਟਨ ਹੋਇਆ ਨਾ ਦੋ ਹਜ਼ਾਰ ਬਾਈ ਦੇ ਵਿੱਚ, ਉਸ ਵੇਲੇ ਦਾ ਬਾਈ ਕਹਿੰਦਾ ਵੀ ਇਹ ਪੱਥਰ ਪਿਆ, ਆਹ ਵੇਖ ਲਓ।
ਜਦੋਂ ਸਾਢੇ ਤਿੰਨ ਸਾਲਾਂ 'ਚ ਨਹੀਂ ਕੋਈ ਡੇਢ 'ਚ ਹੁਣ ਕਿਹੜਾ ਪ- ਸੰਖ ਮਰਮਰ ਲੱਗ ਜੂ ਇੱਥੇ। ਅਸੀਂ ਤਾਂ ਇੰਨੇ ਪਰੇਸ਼ਾਨ ਆ ਬਾਈ, ਇਸ ਅੱਡੇ ਤੋਂ ਦੁਖੀ ਬਹੁਤ ਆ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅੱਜ ਅਸੀਂ ਖੜੇ ਹਾਂ ਜੈਤੋ ਦੇ ਬੱਸ ਸਟੈਂਡ ਦੇ ਵਿੱਚ ਖੜੇ ਹਾਂ। ਬੱਸ ਸਟੈਂਡ ਦੇ ਉਦਘਾਟਨ ਕਰੇ ਨੂੰ ਇੱਥੇ ਦੇ ਸਾਡੇ ਮਾਣਯੋਗ ਐਮਐਲਏ ਅਮੋਲਕ ਸਿੰਘ ਵੱਲੋਂ ਉਦਘਾਟਨ ਕੀਤਾ ਗਿਆ ਸੀ। ਜਦੋਂ ਨਵੀਂ ਨਵੀਂ ਸਰਕਾਰ ਬਣੀ ਹੈ, ਕਹਿੰਦੇ ਕਿ ਬੱਸ ਅੱਡੇ ਨੂੰ ਬਹੁਤ ਵਧੀਆ ਬਣਾ ਦਿੱਤਾ ਜਾਊਗਾ। ਲੋਕ ਕਹਿੰਦੇ ਸੀ ਕਿ ਇਸ ਨੂੰ ਪੈਸੇ ਕਾਂਗਰਸ ਸਰਕਾਰ ਨੇ ਦਿੱਤੇ ਸੀ, ਪਰ ਉਦਘਾਟਨ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕਰਿਆ ਸੀ, ਕਿਉਂਕਿ ਉਦੋਂ ਨਵੇਂ ਨਵੇਂ ਬਣੇ ਹੋਏ ਸੀ, ਬੜਾ ਚਾਅ ਸੀ ਉਦਘਾਟਨ ਕਰਨ ਦਾ। ਪਰ ਇਹ ਨਹੀਂ ਪਤਾ ਕਿ ਅੱਡਾ ਤਾਂ ਕੰਪਲੀਟ ਨਹੀਂ ਹੋਇਆ, ਉਦਘਾਟਨ ਆਪਾਂ ਪਹਿਲਾਂ ਕਰਤਾ। ਅਸੀਂ ਸਵਾਲ ਵੀ ਕਰੇ ਸੀ, ਐਮਐਲਏ ਸਾਹਿਬ ਇਸ ਨੂੰ ਪੂਰਾ ਹੋ ਲੈਣ ਦਿਓ, ਉਦਘਾਟਨ ਤੁਸੀਂ ਫੇਰ ਕਰ ਲਿਓ। ਉਹ ਕਹਿੰਦੇ ਸੀ ਸਾਡੇ ਪੰਜ ਸਾਲ ਪਏ ਆ, ਸਾਡੇ ਕੋਲ ਪੰਜ ਮਹੀਨੇ ਨੇ, ਤੁਸੀਂ ਥੋੜ੍ਹੇ ਚਿਰ ਨੂੰ ਆ ਕੇ ਫੇਰ ਵੀਡੀਓ ਬਣਾ ਲਿਓ, ਇਹੀ ਅੱਡੇ ਨੂੰ ਵਧੀਆ ਬਣਾ ਦਾਂਗੇ। ਅਸੀਂ ਉਸ ਤੋਂ ਬਾਅਦ ਇੱਕ ਵੀਡੀਓ ਫੇਰ ਪਾਈ ਸੀ ਵੀ ਇੱਥੇ ਸਫਾਈ ਦੇ ਪ੍ਰਬੰਧ ਹੈ ਨਹੀਂ, ਇੱਥੇ ਬੈਠਣ ਨੂੰ ਸੀਟਾਂ ਹੈ ਨਹੀਂ, ਇੱਥੇ ਅ, ਪੱਖੇ ਨਹੀਂ ਲੱਗੇ। ਅੱਜ ਸਾਰਾ ਕੁਝ ਜੈਤੋ ਦੇ ਬੱਸ ਸਟੈਂਡ ਦਾ ਤੁਹਾਨੂੰ ਦਿਖਾਵਾਂਗੇ ਕੀ ਹਾਲ ਆ, ਰੋਂਦਾ ਚੀਕਾਂ ਮਾਰਦਾ ਜੈਤੋ ਦਾ ਬੱਸ ਸਟੈਂਡ। ਆਹ ਵੇਖੋ, ਗੰਦਗੀ ਦੇ ਥਾਂ ਥਾਂ ਤੇ ਆਹ ਢੇਰ ਲੱਗੇ ਹੋਏ ਨੇ। ਇਹ ਜੈਤੋ ਦੇ ਬੱਸ ਸਟੈਂਡ ਦੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਇੱਕ ਢੇਰੀ ਨਹੀਂ, ਅਨੇਕਾਂ ਢੇਰੀਆਂ ਵਿਖਾਵਾਂਗੇ। ਜਿੱਥੇ ਲੋਕ ਬਹਿੰਦੇ ਆ ਉੱਥੇ ਹੀ ਢੇਰੀਆਂ ਲੱਗੀਆਂ। ਇੱਧਰ ਦੂਜੀ ਢੇਰੀ ਵਿਖਾ ਦੇ, ਕੈਮਰਾਮੈਨ ਨੂੰ ਕਹਿੰਦਾ ਵੀ ਇੱਕ ਆ ਆ ਗਈ। ਪਹਿਲਾਂ ਤੁਹਾਨੂੰ ਇੱਕ ਢੇਰੀ ਵਿਖਾਈ ਆ, ਆਹ ਤੁਹਾਨੂੰ ਦੂਜੀ ਢੇਰੀ ਵਿਖਾ ਰਹੇ ਆ। ਇਸ ਤੋਂ ਬਾਅਦ ਤੁਹਾਨੂੰ ਅਸੀਂ ਇੱਕ ਤੀਜੀ ਹੋਰ ਢੇਰੀ ਵਿਖਾ ਰਹੇ ਹਾਂ। ਇੱਕ ਢੇਰੀ ਨਹੀਂ, ਅਨੇਕਾਂ ਹੀ ਢੇਰੀਆਂ ਇੱਥੇ ਬੱਸ ਸਟੈਂਡ ਦੇ ਵਿੱਚ ਲੱਗੀਆਂ। ਜਿਹੜੇ ਲੋਕ ਇੱਥੇ ਮੁਸਾਫਰ ਬਹਿੰਦੇ ਆ, ਮੁਸ਼ਕ ਮਾਰਦਾ, ਉਹ ਕਹਿੰਦੇ ਬੈਠਣ ਲਈ ਸਾਨੂੰ ਬੜੀਆਂ ਦਿੱਕਤਾਂ ਆਉਂਦੀਆਂ। ਇਹ ਢੇਰੀ ਲੱਗੀ ਹੋਈ ਆ। ਹਾਲ ਵੇਖ ਲਓ, ਇੱਧਰਲੇ ਪਾਸੇ ਆ ਜਾਓ, ਅਸੀਂ ਅੱਜ ਸਾਰਾ ਤੁਹਾਨੂੰ ਬੱਸ ਸਟੈਂਡ ਦਾ ਜਿਹੜਾ ਹਾਲ ਹੈ ਉਹ ਦਿਖਾਵਾਂਗੇ। ਇੱਧਰ ਆ ਵੇਖ ਲਓ, ਇਹਦੇ ਬੱਸ ਸਟੈਂਡ ਦਾ ਹਾਲ। ਅੱਗੇ ਆ ਜਾਓ। ਇਹ ਤਾਲੇ ਲੱਗੇ ਆ, ਪਰ ਕਮਰੇ ਜ਼ਰੂਰ ਬਣਾਏ ਤੇ ਆ, ਪਤਾ ਨਹੀਂ ਕਿਹਦੀ ਖਾਤਰ ਬਣਾਏ ਆ ਇਹ, ਪਰ ਅਜੇ ਤੱਕ ਵਰਤੇ ਨਹੀਂ ਗਏ, ਖੋਲ੍ਹੇ ਨਹੀਂ ਗਏ। ਇਸ ਤੋਂ ਬਾਅਦ ਹੋਰ ਵੀ ਦਿਖਾਵਾਂਗੇ ਜਿੱਥੇ ਇੱਧਰਲੇ ਪਾਸੇ ਆ ਜਾ, ਕੈਮਰਾ ਮੈਨੂੰ ਕਹਿੰਦਾ ਇੱਧਰ ਤਸਵੀਰਾਂ ਵਿਖਾਓ। ਆਹ ਵੇਖੋ ਪੁੱਤ, ਇੱਧਰ ਵੇਖੋ, ਲੋਕ ਇੱਥੇ ਹੀ ਪਿਸ਼ਾਬ ਕਰਦੇ, ਇੱਥੇ ਹੀ ਥੁੱਕਦੇ ਆ। ਆ ਖਾ ਖਾ ਕੇ ਜਿਹੜਾ ਸਮਾਨ ਆ ਲੋਕ ਸਿੱਟੀ ਜਾਂਦੇ, ਮੱਖੀਆਂ ਦਾ ਭਣਘਾਟ ਇੱਥੇ ਮਾਰਦਾ, ਮੁਸ਼ਕ ਮਾਰਦਾ, ਜਾਲੇ ਲੱਗੇ ਹੋਏ ਆ। ਇੱਧਰਲੇ ਪਾਸੇ ਸਾਰਾ ਗੰਦਗੀ ਦੇ ਢੇਰ ਲੱਗੇ ਹੋਏ ਆ, ਪਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਪਤਾ ਨਹੀਂ ਕਿਉਂ ਸੁੱਤਾ ਪਿਆ, ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਆਹ ਦੁਕਾਨਾਂ ਬਣਾਤੀਆਂ, ਦੁਕਾਨਾਂ ਸਿਰਫ ਇੱਕ ਵਿਖਾਵੇ ਖਾਤਰ ਬਣਾਈਆਂ ਵੀ ਅਸੀਂ ਬੱਸ ਸਟੈਂਡ ਦੇ ਵਿੱਚ ਦੁਕਾਨਾਂ ਬਣਾਤੀਆਂ। ਅਸੀਂ ਇੱਥੋਂ ਦੇ ਮਾਣਯੋਗ ਸਾਡੇ ਜਿਹੜੇ ਪ੍ਰਧਾਨ ਆ ਹਰੀਸ਼ ਡਾਕਟਰ ਜੀ ਨੂੰ ਇੱਕ ਦਿਨ ਇੰਟਰਵਿਊ ਕਰੀ ਸੀ, ਉਹਨਾਂ ਨੂੰ ਵੀ ਸਵਾਲ ਕਰਿਆ ਸੀ, ਡਾਕਟਰ ਸਾਹਿਬ ਇਹ ਜਿਹੜੀਆਂ ਦੁਕਾਨਾਂ ਬਣਾਈਆਂ ਤੁਸੀਂ ਕਿਹਦੀ ਖਾਤਰ ਬਣਾਈਆਂ? ਇਹ ਦੁਕਾਨਾਂ ਨੂੰ ਕਿਰਾਏ ਤੇ ਦੇ ਦਿਓ, ਨਾਲ ਤਾਂ ਤੁਹਾਨੂੰ ਪੈਸੇ ਆਉਣਗੇ ਇੱਥੋਂ ਦੇ ਮਿਊਨਿਸਪਲ ਕਮੇਟੀ ਨੂੰ, ਨਾਲੇ ਤੁਹਾਡੇ ਜਿਹੜੇ ਲੋਕ ਆ ਬੇਰੁਜ਼ਗਾਰ ਆ ਉਹਨੂੰ ਰੁਜ਼ਗਾਰ ਮਿਲੂਗਾ। ਇੱਧਰ ਹਾਲ ਵੇਖ ਲਓ, ਆਹ ਪੱਥਰ ਸਾਡੇ ਨਗਰ ਕੌਂਸਲ ਜੈਤੋ ਵੱਲੋਂ ਰੱਖਿਆ ਗਿਆ ਸੀ, ਉਹ ਸਾਰੇ ਗਏ ਨਵੇਂ ਬੱਸ ਸਟੈਂਡ ਦਾ ਇਹ ਉਦਘਾਟਨ ਕੀਤਾ ਸੀ ਐਮਐਲਏ ਅਮੋਲਕ ਸਿੰਘ ਵੱਲੋਂ, ਪੰਜ ਨੌ ਦੋ ਹਜ਼ਾਰ ਬਾਈ ਨੂੰ ਉਦਘਾਟਨ ਕੀਤਾ ਗਿਆ ਸੀ। ਕਹਿੰਦੇ ਬਹੁਤ ਜ਼ਿਆਦਾ ਸੋਹਣਾ ਬਣਾ ਦਾਂਗੇ। ਹਾਲ ਵੇਖ ਲਓ ਜੈਤੋ ਦਾ, ਬੈਠਾ ਜਾਊਗਾ ਇਹਨਾਂ ਨੂੰ ਕਿੱਥੇ ਇੱਥੇ ਆ ਕੇ ਬੈਠ ਕੇ ਵੇਖੋ, ਖੜ ਕੇ ਵਿਖਾਓ ਦੋ ਮਿੰਟ ਹਾਲ। ਕੈਮਰਾ ਮੈਨੂੰ ਕਹਿੰਦਾ ਫਿਰ ਤਸਵੀਰਾਂ ਦਿਖਾ, ਗੰਦਗੀ ਦੇ ਢੇਰ ਹੀ ਢੇਰ ਲੱਗਿਆ, ਲੋਕ ਇੱਥੇ ਬੈਠੇ ਆ, ਇਹਨਾਂ ਤੋਂ ਵੀ ਆਪਾਂ ਵਿਚਾਰ ਲੈ ਲਾਂਗੇ, ਪੁੱਛ ਲਾਂਗੇ ਕਿਵੇਂ ਲੱਗਦਾ। ਕਿਹੜਾ ਪਿੰਡ ਬਾਪੂ ਜੀ?
ਮੜਾਕ।
ਕਿਵੇਂ ਲੱਗਦਾ ਸਫਾਈ ਨੂੰ ਲੈ ਕੇ?
ਘੱਟ ਹੀ ਆ ਸਫਾਈ।
ਦਿਸ ਰਹੀ ਹੈ ਸਫਾਈ ਉਹ?
ਨਹੀਂ।
ਇਹ ਉਹ ਸਫਾਈ ਦਿਸ ਰਹੀ ਹੈ ਕਿੰਨੀ ਕਾ?
ਹੈ ਨਹੀਂ, ਹੈ ਨਹੀਂ, ਹੈ ਨਹੀਂ।
ਹੈ ਨਹੀਂ ਨਾ ਜੀ।
ਹਾਂ।
ਹੋਰ ਵੀ ਗੱਲ ਕਰਾਂ, ਇਹ ਕਿਹੜੇ ਪਿੰਡੋਂ ਆਏ ਮੁੰਡੇ, ਸਟੂਡੈਂਟ ਆ?
ਸਹੀ।
ਹੈਂ?
ਮੱਤਾ।
ਕਿਵੇਂ ਲੱਗਦਾ ਸਫਾਈ ਹੈਗੀ ਆ? ਹੈ ਨਹੀਂ ਜੀ।
ਸਫਾਈ ਤਾਂ ਹੈ ਨਹੀਂ ਜੀ, ਹੈ ਨਹੀਂ।
ਹੋਰ ਵੀ ਲੋਕ ਬੈਠੇ, ਜਾਣਕਾਰੀ ਲਵਾਂਗੇ। ਇੱਥੇ ਸਾਡੇ ਬਾਈ ਜੀ ਅ, ਪ੍ਰੇਮੂ ਜੀ। ਪ੍ਰੇਮੂ ਜੀ, ਕੀ ਹਾਲ ਚਾਲ ਆ?
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਹੋਰ ਠੀਕ ਠਾਕ ਹੋ? ਅ, ਸਫਾਈ ਨੂੰ ਲੈ ਕੇ ਕਿੰਨਾ ਕੁ ਅੱਛਾ ਪ੍ਰਬੰਧ ਹੈ? ਵੇਖ ਕਿੰਨੇ ਥਾਂ ਥਾਂ ਗੰਦਗੀ ਦੇ ਢੇਰ ਲੱਗੇ ਆ।
ਬੁਰਾ ਹਾਲ ਆ ਬਾਈ ਜੀ, ਬੁਰਾ ਹਾਲ, ਨਰਕ ਭੋਗਦੇ ਆ ਨਰਕ।
ਹੂੰ
ਪਿਛਲੇ ਯੁੱਗ ਦਾ ਕੋਈ ਨਰਕ ਭੋਗ ਰਹੇ ਆ, ਕੋਈ ਪ੍ਰਬੰਧ ਨਹੀਂ, ਕੋਈ ਕੁਛ ਨਹੀਂ। ਆਹ ਦਸ ਥੜੀਆਂ ਇਹ ਵੀ ਟੁੱਟੀਆਂ ਵਿੱਚੋਂ ਇਹਦੇ ਫੱਟੇ ਫੁੱਟੇ, ਠੀਕ ਆ। ਇੱਕ ਤਾਂ ਇਹਦੀ ਦਲਾਸਾ ਦੇ ਕੇ ਰੱਖ ਗਏ ਦਸ ਕੁ, ਉਦੋਂ ਬਾਅਦ ਇਹ ਆਏ ਨਹੀਂ। ਅੱਧੇ ਲੋਕ ਉਹ ਦੇਖੋ ਤੁਹਾਡੇ ਸਾਹਮਣੇ ਖੜੇ ਆ, ਉਹ ਬੈਠੇ ਆ, ਤੜਕੇ ਉਹ ਢੇਰੀਆਂ ਲਾ ਜਾਂਦੇ ਆ ਲੱਗੀਆਂ। ਇੱਥੇ ਕਿਤੇ ਪੋਚਾ ਵਿਖਾਇਆ ਵੀ ਨਹੀਂ, ਮਾਰਨ ਵਾਲਾ ਪਾਸੇ ਰਹਿ ਗਿਆ। ਬਾਥਰੂਮ ਉਹ ਲੱਗੇ, ਉਹਨਾਂ ਨੂੰ ਜਿੰਦੇ ਲਾਏ ਵੇ ਉਹਨਾਂ ਦੇ, ਠੀਕ ਹੈ। ਉਹ ਟੈਂਕੀ ਆ ਮੇਰੀ ਸੁਰਤ ਤੋਂ ਪਹਿਲਾਂ ਦੀ, ਉਹ ਸਾਫ਼ ਨਹੀਂ ਹੋਈ। ਉਹਦਾ ਉਹਦਾ ਪਾਣੀ ਪੀ ਕੇ ਮਰਨਾ ਉਹਦਾ ਤਾਂ, ਐਂ ਨਹੀਂ ਪਤਾ ਕਿਦੋਂ ਉਹਦਾ ਗੰਦ ਪਿੱਲ ਹੋਊਗਾ ਉਹਦੇ ਵਿੱਚ ਕੁਛ। ਪਾਣੀ ਦਾ ਕੋਈ ਪ੍ਰਬੰਧ ਨਹੀਂ ਬਾਈ, ਬੁਰਾ ਹਾਲ ਆ, ਨਰਕ ਭੋਗਦੇ ਆ। ਜੇ ਕਹਿਣੇ ਆ ਤੇ ਇਸ ਗੱਲ ਨੂੰ ਅੱਜ ਆਉਂਦੇ ਆ, ਸਵੇਰੇ ਆਉਂਦੇ ਆ, ਸਵੇਰੇ ਆਉਂਦੇ, ਅੱਜ ਆਉਂਦੇ, ਬਸ ਆਹ ਕੰਮ ਚੱਲੀ ਜਾਂਦਾ ਬਾਈ ਜੀ। ਬਹੁਤ ਮਾੜਾ ਹਾਲ ਆ ਇਹ ਸਾਡੇ ਦਾ। ਸਭ ਮੇਰੇ ਖਿਆਲ 'ਚ ਤਾਂ ਪੰਜਾਬ 'ਚ ਸਭ ਤੋਂ ਸੜਿਆ ਅੱਡਾ ਇਹ ਆ।
ਪਹਿਲਾਂ ਤਾਂ ਬਣਿਆ ਮਸਾਂ, ਜੇ ਗੱਲ ਕਰੀਏ ਪਹਿਲਾਂ ਬਣਿਆ ਮਸਾਂ, ਜੇ ਬਣ ਗਿਆ ਤਾਂ ਇੱਥੇ ਕੋਈ ਪ੍ਰਬੰਧ ਨਹੀਂ। ਅਸੀਂ ਉਦੋਂ ਪਹਿਲਾਂ ਖਬਰਾਂ ਲਈਆਂ ਸੀ, ਤੁਸੀਂ ਵੀ ਉਦੋਂ ਵਾਈਟ ਦਿੱਤੀ ਸੀ ਸਾਨੂੰ, ਉਦੋਂ ਕਹਿ ਕਹਿ ਕੇ ਜਿਹੜੀਆਂ ਆਹ ਪੱਖੇ ਚਲਵਾਏ ਆ, ਸੀਟਾਂ ਲਵਾਈਆਂ।
ਹੁਣ ਵੀ ਨਹੀਂ ਚੱਲਦੇ ਬਾਈ। ਆਹ ਦੇਖੋ ਇੱਧਰ ਨਿਗਾਹ ਮਾਰੋ ਮਾੜੀ ਜੀ, ਅੱਧੇ ਉਹ ਲਾਹ ਕੇ ਲੈ ਗਏ, ਠੀਕ ਕਰਾ ਕੇ ਲਿਆਉਣੇ ਆ, ਲਾਉਣ ਲੱਗ ਪਏ ਆਪ ਹੀ ਉਹਨਾਂ ਦੇ ਬੰਦੇ। ਉਹ ਟੂਪਾਂ ਲੌਂਕਣ ਲੱਗ ਗਈਆਂ। ਆਹ ਦੋ ਖੜੇ ਗਏ ਸੀ ਪਹਿਲਾਂ ਨਵੇਂ ਲਾਉਣ ਸਾਰੀ। ਆਹ ਇਹਨਾਂ ਦੀ ਹੈ ਹੀ ਨਹੀਂ ਇਹਦਾ ਆਪ ਵੇਖ ਪਹਿਲਾਂ ਪੱਖੇ ਨਹੀਂ ਵੇਖਣਾ ਪੈਂਦਾ ਵੀ ਚੱਲਦਾ ਕਿ ਨਹੀਂ। ਉਹਨੇ ਕਹਿੰਦੇ ਕੁਝ ਕਨਾਨ ਤਾਂ ਜਾਲੇ ਵੇਖੋ ਇੱਧਰ, ਬੁਰਾ ਹਾਲ ਆ, ਕੋਈ ਇਹਦੇ ਨਿਗਾਹ ਹੀ ਨਹੀਂ ਬਾਈ ਕਿਸੇ ਦੀ। ਰੋਜ਼ ਪੈਸੇ ਇਕੱਠੇ ਕਰਦੇ ਆ, ਟਾਈਮ ਨਾਲ ਆਪਦੇ ਲੈ ਜਾਂਦੇ ਆ ਉਹ, ਠੀਕ ਆ, ਬਸ ਹੋਰ ਉਦੋਂ ਬਾਅਦ ਉਹਨਾਂ ਦਾ ਕੋਈ ਮਤਲਬ ਨਹੀਂ।
ਹੂੰ
ਚਾਰ ਪੰਜ ਗੇਟ ਖੁੱਲੇ ਆ, ਕੋਈ ਗੱਡੀ ਰਾਤ ਨੂੰ ਚੱਕੀ ਜਾਵੇ, ਕੋਈ ਗੱਲਬਾਤ ਹੋ ਜੇ, ਇੱਥੇ ਕੋਈ ਨਹੀਂ ਗੌਰ ਕਰਦਾ। ਬੈਟਰੀ ਇੱਥੇ ਨਿਕਲ ਗਏ ਬਾਈ, ਠੀਕ ਹੈ। ਗੱਡੀਆਂ ਚੋਰੀ ਇੱਥੋਂ ਹੋ ਗਈਆਂ, ਡੀਜ਼ਲ ਹਰ ਰੋਜ਼ ਚੋਰੀ ਹੁੰਦਾ, ਗੱਡੀਆਂ 'ਚੋਂ ਚੀਜ਼ਾਂ ਰੋਜ਼ ਨਿਕਲਦੀਆਂ ਹਰ ਰੋਜ਼। ਗੇਟ ਬੰਦ ਆ, ਪਰਚੀਆਂ ਕੱਟਦੇ ਆ, ਕੋਈ ਗੌਰ ਨਹੀਂ ਕਰਦਾ। ਸਾਨੂੰ ਦਸ ਵਾਰੀ ਕਿਹਾ ਵੀ ਲਿਖ ਕੇ ਦਿਓ, ਅਸੀਂ ਲਿਖ ਕੇ ਦੇ ਆਏ ਡਰਾਈਵਰ ਕਨੈਕਟਰ ਵੀ ਸਾਡੀਆਂ ਆਹ ਸਮੱਸਿਆਵਾਂ। ਫਿਰ ਅਸੀਂ ਦੁਬਾਰਾ ਗਏ, ਉਹ ਸਾਨੂੰ ਕਹਿੰਦੇ ਈਓ ਸਾਹਿਬ ਨਹੀਂ ਬੈਠੇ। ਹੁਣ ਈਓ ਸਾਹਿਬ ਬਹਿ ਗਏ, ਉਹ ਕਹਿੰਦੇ ਸਾਨੂੰ ਦਸ ਦਿਨਾਂ ਦਾ ਟਾਈਮ ਦਿਓ। ਤੇ ਬਾਈ ਜੀ ਐਂ ਲੰਘ ਜਾਂਦੀਆਂ ਗਰਮੀਆਂ, ਸਾਡਾ ਤਾਂ ਬੁਰਾ ਹਾਲ ਆ ਬਾਈ, ਨਹੀਂ ਸੁਣਦਾ ਕੋਈ।
ਜਿਹੜੀ ਅੱਡਾ ਫੀਸ ਹੁੰਦੀ ਆ, ਜਿਹੜੇ ਬੱਸ ਵਾਲਿਆਂ ਤੋਂ ਲਈ ਜਾਂਦੀ ਆ, ਪੂਰੀ ਲੈਂਦੇ ਆ?
ਪੂਰੀ ਫੁੱਲ ਬਟਾ ਫੁੱਲ ਜੀ, ਸਾਡੇ 'ਚ ਇੱਕ ਪੈਸਾ ਵੀ ਮਾਫੀ ਨਹੀਂ ਉਹ 'ਚ।
ਇੱਕ ਬੱਸ ਤੋਂ ਕਿੰਨੀ ਲੈਂਦੇ ਆ ਇਹ?
ਦਸ ਰੁਪਈਏ ਜੀ ਪਰ ਗੇੜਾ।
ਪਰ ਗੇੜਾ। ਕਿੰਨੇ ਗੇੜੇ ਨਿਕਲਦੇ ਟੋਟਲ ਇਹਦੇ ਚੋਂ?
ਗੇੜੇ ਦੇਖੋ ਜੀ, ਕਿਸੇ ਗੱਡੀ ਦੇ ਚਾਰ ਆ, ਕਿਸੇ ਦੇ ਤਿੰਨ ਆ, ਕਿਸੇ ਦੇ ਦੋ ਆ, ਐਂ ਆਏ ਗੇੜੇ ਲੱਗਣੇ, ਆਏ ਗੇੜੇ ਦਸ ਰੁਪਈਏ ਪਰਚੀ ਲੱਗਣੀ ਆ।
ਕਿੰਨੀ ਕੁ ਹਜ਼ਾਰ ਕੁ ਰੁਪਈਆ ਯਾਨੀ ਕਿ ਇਹਨਾਂ ਨੂੰ ਰੋਜ਼ ਦੀ ਕਮਾਈ ਹੈਗੀ ਆ?
ਐਸ ਬੱਸ ਸਟੈਂਡ 'ਚੋਂ ਜੀ ਜ਼ਿਆਦਾ ਹੋਊਗੀ ਬਾਈ ਜੀ, ਸਤਾਰਾਂ ਅਠਾਰਾਂ ਸੌ ਰੁਪਈਆ ਹੋਊਗੀ।
ਸਤਾਰਾਂ ਅਠਾਰਾਂ ਸੌ ਰੁਪਈਆ।
ਹਾਂ, ਬਾਹਰ ਚਾਰ ਚਾਰ ਮਿੰਟਾਂ ਦੀ ਸਰਵਿਸ ਹੈ। ਹਾਂਜੀ, ਹਾਂ, ਕਮੇਟੀ ਤੇ ਨਹੀਂ ਜਾਂਦੇ ਪੈਸੇ ਸਾਰੇ ਉਹ ਜੀ।
ਉਹ- ਉਹਨਾਂ ਤੋਂ ਹੀ ਪੈਸੇ ਲੈਂਦੇ ਆ ਇਹ? ਪੈਸੇ ਉਹਨੇ ਇਹ ਪਰਚੀ ਕੱਟਣੀ ਨਹੀਂ ਭੁੱਲਦੇ ਤੇ ਪਰ ਜਿਹੜੀ ਸਫਾਈ ਆ ਕਰਨੀ ਉਧਰ ਭੁੱਲ ਜਾਂਦੇ ਆ ਜ਼ਰੂਰ ਇਹ।
ਹਾਂਜੀ ਹਾਂਜੀ। ਬਾਈ ਜੀ, ਜੇ ਉਹਨਾਂ ਨੂੰ ਕਹਿਣੇ ਆ ਮੂਹਰੋਂ ਗਲਤ ਚੱਲਦੇ ਆ ਉਹ, ਜੇ ਪਰਚੀ ਅਸੀਂ ਬੰਦ ਕਰ ਦਾਂਗੇ, ਅਸੀਂ ਕਰ ਦਿੰਦੇ ਆ, ਤਾਂ ਮੁੜ ਕੇ ਕਹਿੰਦੇ ਦੋ ਚਾਰ ਦਿਨਾਂ ਚੋਂ ਬੰਦਿਆਂ ਨੂੰ ਵਿੱਚ ਪਾ ਕੇ ਕਹਿ ਦਿੰਦੇ ਵੀ ਤੁਸੀਂ ਦੋ ਚਾਰ ਦਿਨ ਠਹਿਰੋ। ਹੁਣ ਤੁਹਾਡੇ ਸਾਹਮਣੇ ਉਹ ਲੇਡੀਜ਼ ਆ, ਉਹ ਵਿਚਾਰੀਆਂ ਉਹ ਖੜੀਆਂ ਆ, ਬੱਚੇ ਕਿੱਥੇ ਬੈਠੇ, ਅੱਧੇ ਪੁੰਜੇ ਬਹਿ ਜਾਂਦੇ ਵਿਚਾਰੇ। ਠੀਕ ਹੈ, ਬੁਰਾ ਹਾਲ ਆ ਬਾਈ ਜੀ। ਇਦੂ ਬਾਹਲੀਆਂ ਨਾ ਪਿੰਡ ਦੀ ਸੱਥ 'ਚ ਪਈਆਂ, ਕਿਸੇ ਕੋਟੇ 'ਚ ਹੀ ਰਖਾ ਦੇਣ। ਮੈਂ ਮੈਂ ਬਾਹਰ ਹੀ ਲੈ ਕੇ ਲਾਣ, ਦਾਨ ਪਾਉਣ ਵਾਲੀਆਂ ਥੜੀਆਂ ਦੇ ਦਿਓ ਇੱਥੇ, ਕੋਈ ਅਸੀਂ ਲੈ ਆਈਏ, ਕੋਈ ਆ ਜਨਮ ਜਨਮ ਦੇ ਨਾਲ ਮਿਹਨਤ ਕਰ ਲਈਏ, ਕੋਈ ਪਰਚੀ ਪੁਰਚੀ ਛਪਾ ਦੇਣਾ ਸੀ। ਨਹੀਂ, ਜੇ ਨਹੀਂ ਉਹਨਾਂ ਤੋਂ ਨਹੀਂ ਹੁੰਦਾ, ਸਾਨੂੰ ਪਰਚੀਆਂ ਦੇ ਪੈਸੇ ਦੇਣ, ਦੱਸ ਦੇਣ, ਅਸੀਂ ਲਾ ਕੇ ਵਿਖਾਉਣੇ ਸਾਰਾ ਕੁਛ। ਸਾਨੂੰ ਦਸ ਦਿਨ ਬੱਸ ਅੱਡੇ ਦੀ ਕਮਾਈ ਤੇ ਸਾਨੂੰ ਸੰਭਾਉਣ, ਅਸੀਂ ਲਾ ਦਿੰਦੇ ਹਾਂ ਸਾਰਾ ਕੁਛ। ਜਦੋਂ ਜਾਂਦੇ ਹਾਂ ਉਹ ਕਹਿੰਦੇ ਕਮੇਟੀ 'ਚ ਆਇਆ ਨਹੀਂ, ਆਊ ਕਿੱਥੋਂ ਪੈਸਾ? ਲਾਉਣਾ ਤੁਸੀਂ ਆਉਣਾ, ਤੂੰ ਮੰਗਾਉਣਾ ਤੁਸੀਂ ਆ। ਕੋਈ ਹਾਲ ਨਹੀਂ ਬਾਈ, ਬੁਰਾ ਹਾਲ ਆ ਬਾਈ।
ਇਹ ਇਹ ਜਿਹੜੇ ਜਿਵੇਂ ਕਹਿੰਦੇ ਗੱਲਾ ਭਰਨ ਤੇ ਹੋਏ ਆ, ਵਿੱਚੋਂ ਕੱਢਦੇ ਨਹੀਂ, ਜਿਹੜੇ ਪਾਈ ਜਾਂਦੇ ਆ, ਪਾਈ ਜਾਂਦੇ ਆ।
ਨਾ ਨਾ, ਪਈ ਜਾਂਦਾ, ਪਈ ਜਾਂਦਾ ਬਾਈ, ਲੱਗਿਆ ਤੇ ਇੱਕ ਰੁਪਈਆ ਨਹੀਂ। ਠੀਕ ਹੈ, ਅੱਡਾ ਦੇ ਨਾ ਆਹ ਦੁਕਾਨਾਂ ਬਣਾ ਕੇ ਛੱਡ ਗਏ। ਠੀਕ ਹੈ, ਕਿਸੇ ਨੂੰ ਕਿਰਾਏ ਤੇ ਨਹੀਂ ਦਿੰਦੇ, ਕੁਛ ਨਹੀਂ। ਉਧਰੋਂ ਬਹਿ ਗਿਆ ਅੱਡਾ ਮਗਰਲੇ ਪਾਸਿਓਂ, ਉਹ ਤਾਂ ਬਹਿ ਗਿਆ ਉੱਥੋਂ, ਆਹ ਟੁੱਟਣ ਲੱਗ ਗਿਆ ਇਧਰੋਂ ਗਾਂਹ।
ਇੱਧਰ ਆ ਜਾਓ, ਵੇਖ ਲੈ ਆਪਾਂ ਦਿਖਾਈਏ
ਆਹ ਵੇਖ ਇੱਥੋਂ ਆਹ ਪੀਸ ਨਿਕਲ ਗਏ ਨਾ ਜਿਹੜੇ ਨਵੇਂ ਅੱਡੇ ਆ ਪਏ ਆ, ਉਹ ਪਏ ਆ ਪੱਥਰ ਇਹਨਾਂ ਜਿਹੜਾ ਥੜੀ ਤੇ ਲੱਗਣਾ ਸੀ ਵਾਲੇ। ਨਹੀਂ ਨਹੀਂ, ਆਹ ਇੱਧਰ ਵੇਖ
ਜੀ, ਇਹ ਸਾਰਾ ਟੁੱਟ ਗਿਆ।
ਉਹ ਪਿਆ ਪੱਥਰ ਜਿਹੜਾ ਥੜੀ ਤੇ ਲੱਗਣਾ ਸੀ, ਠੇਕੇਦਾਰ ਰੱਬ ਜਾਣੇ ਕਿੱਧਰ ਗਿਆ ਕਿੱਧਰ ਨਹੀਂ ਗਿਆ। ਠੀਕ ਆ, ਉਹ ਬਹਿ ਗਿਆ ਚੁੰਡ ਤੋਂ ਜਮਾ ਉੱਥੋਂ। ਠੀਕ ਆ, ਆਹ ਸਾਰਾ ਪੱਥਰ ਪੱਟਣਾ ਸ਼ੁਰੂ ਹੋ ਗਿਆ। ਇਹਦਾ ਖਤਮ ਆ, ਥੋੜੇ ਦਿਨਾਂ ਦੀ ਕਹਾਣੀ ਆ ਬਾਈ, ਇਹਦਾ ਖਤਮ ਅੱਡਾ। ਆਹ ਥੜੀ ਕਿਸੇ ਕੰਮ ਦੀ ਨਹੀਂ ਕੋਈ ਵੀ ਆ, ਸਾਰੀਆਂ ਹਲਦੀਆਂ। ਠੀਕ ਹੈ, ਉਦੋਂ ਸਾਨੂੰ ਕਹਿੰਦੇ ਚਾਲੀ ਥੜੀਆਂ ਦੇਵਾਂਗੇ, ਦਸ ਦੇ ਕੇ ਤੋਰਤਾ। ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਿਆ ਜੀ। ਜਾਂਦੇ ਆ, ਉਹ ਕਹਿੰਦੇ ਘੰਟੇ ਨੂੰ ਆਜੋ, ਦੋ ਘੰਟੇ ਨੂੰ ਆਜੋ। ਬਾਈ ਜੀ ਫਿਰ ਕੰਮਾਂ ਚੋਂ ਜਾਇਆ ਨਹੀਂ ਜਾਂਦਾ। ਆਪ ਨਿਗਾਹ ਮਾਰਨ, ਉਹ ਆਪ ਆ ਕੇ ਵੇਖਣ। ਸਾਰੇ ਸ਼ਹਿਰ ਦਾ ਟ੍ਰੈਫਿਕ ਲੰਘਦਾ, ਅਸੀਂ ਇੰਨੇ ਹੈਰਾਨ ਆ ਇੱਥੇ ਵੀ ਕੋਈ ਹਾਦਸਾ ਹੋਊਗਾ, ਜ਼ਿੰਮੇਵਾਰੀ ਕਮੇਟੀ ਦੀ ਹੋਣੀ ਆ, ਸਾਡੀ ਤਾਂ ਖਤਮ ਹੋ ਗਈ। ਠੀਕ ਹੈ, ਪਹਿਲਾ ਅੱਡਾ ਜਿਹਦੇ ਵਿੱਚ ਦੀ ਸਾਧਨ ਲੰਘਦੇ ਨਹੀਂ, ਤੁਸੀਂ ਕਿਤੇ ਵੇਖ ਲਓ ਇੱਥੇ ਹੈ ਹੀ ਨਹੀਂ। ਉਧਰ ਗੇਟ ਤੇ ਆਟੋ ਲੱਗੇ ਆ, ਇੱਧਰ ਗੇ- ਉਹ ਲੱਗੇ ਆ ਟਰਾਲੀ, ਟਰੈਕਟਰ, ਜੋ ਸਾਧਨ ਆ ਸਭ, ਸਾਰੇ ਸ਼ਹਿਰ ਦੀ ਟ੍ਰੈਫਿਕ ਲੰਘਦੀ ਇੱਥੋਂ ਦੀ। ਠੀਕ ਹੈ ਜੀ, ਅਸੀਂ ਬਹੁਤ ਵਾਰੀ ਹਰਜਾਨਾ ਵੀ ਭਰਿਆ ਸਾਡੀਆਂ ਬੱਸਾਂ ਨੇ। ਅਸੀਂ ਕੀ ਕਰੀਏ ਹੁਣ, ਫਸੇ ਹੋਏ ਹਾਂ, ਅਸੀਂ ਤਾਂ ਛੱਡਣ ਜੋਗੇ ਨਹੀਂ ਬਾਈ ਇਹ ਕੰਮ ਤੇ ਬਹੁਤ, ਪਰ ਹਾਲਤ ਬਹੁਤ ਮਾੜੀ ਆ।
ਜੀ ਜੀ ਇਹ ਜਿਹੜੀਆਂ ਚਾਬੀਆਂ ਕਿਹਦੇ ਕੋਲੇ ਆ ਇਹ, ਜਿਹੜੇ ਕਮਰੇ ਨੂੰ ਜਿੰਦਰੇ ਲਾ ਰੱਖੇ ਉਹਨਾਂ ਨੇ?
ਇਹ ਇਹਨਾਂ ਕਮੇਟੀ ਵਾਲਿਆਂ ਕੋਲ ਹੀ ਆ ਬਾਈ ਜੀ, ਇਹੀ ਲਾ ਕੇ ਗਏ ਆ, ਇਹਨਾਂ ਦੇ ਜਿੰਦੇ ਆ, ਇਹਨਾਂ ਕੋਲ ਹੀ ਆ।
ਇਹਨਾਂ ਕੋਲੇ ਹੀ ਆ।
ਸਾਨੂੰ ਇੱਕ ਆਹ ਕਮਰਾ ਮਿਲਿਆ, ਦੇਖੋ ਕਿੱਡੀ ਮਾੜੀ ਹਾਲਤ ਆ ਇਹਦੀ। ਨਹੀਂ ਕੋਈ ਦਾਨ ਹੀ ਕਰਦੇ ਕੋਈ ਕਿਸੇ।
ਸ਼ਰਮਾ ਜੀ, ਇੱਕ ਮਿੰਟ ਆਇਓ ਮਾੜਾ। ਆ ਆ ਢੇਰ ਕਾਹਦਾ ਲੱਗਿਆ ਹੋਇਆ ਜਿਹੜਾ ਆ ਆ ਆ ਆ?
ਹਾਂਜੀ
ਐਂ ਛੱਡ ਕੇ ਉੱਠ ਕੇ ਉਦਘਾਟਨ ਕਰ ਗਏ ਉਹ, ਉਹਨਾਂ ਨੂੰ ਮਸਾਂ ਉਦਘਾਟਨ ਕਰਨ ਨੂੰ ਟਾਈਮ ਮਿਲਿਆ ਸੀ, ਪਤਾ ਉਹਨਾਂ ਕੋਲੇ ਹੈ ਨਹੀਂ ਕੋਈ ਜੁਗਾੜ।
ਜੀ, ਜਦੋਂ ਉਦਘਾਟਨ ਹੋਇਆ ਨਾ ਦੋ ਹਜ਼ਾਰ ਬਾਈ ਦੇ ਵਿੱਚ, ਉਸ ਵੇਲੇ ਦਾ ਬਾਈ ਕਹਿੰਦਾ ਵੀ ਇਹ ਪੱਥਰ ਪਿਆ, ਆਹ ਵੇਖ ਲਓ ਢੇਰੀ ਲੱਗੀ ਪਈ ਆ, ਚੱਕ ਨਹੀਂ ਰਿਹਾ ਕੋਈ ਮਾਂ ਪਿਓ ਦਾ ਪੁੱਤ। ਪਰ ਫੀਸ ਲੈਂਦੇ ਆ, ਇਹ ਫੀਸ ਲੈਣੀ ਨਹੀਂ ਭੁੱਲਦੇ, ਪਰਚੀ ਕੱਟਣੀ ਨਹੀਂ ਭੁੱਲਦੇ, ਪਰ ਸਫਾਈ ਕਰਨੀ ਜ਼ਰੂਰ ਭੁੱਲ ਜਾਂਦੇ ਆ। ਇੱਧਰਲੇ ਪਾਸੇ ਵੇਖੋ ਕੀ ਗੰਦ ਲੋਕ ਖਾ ਖਾ ਕੇ ਸਿੱਟੀ ਜਾਂਦੇ ਆ, ਭਣਕਾਟ ਮਾਰਦਾ ਮੱਖੀਆਂ ਦਾ ਮੁਸ਼ਕ।
ਉਹ ਦੇਖੋ ਬਾਈ ਜੀ, ਟੇਢਾ ਹੋ ਗਿਆ, ਬਹਿ ਗਿਆ ਵੇਖ, ਆਹ ਚੀਜ਼ ਟੇਢੀ ਹੋ ਗਈ।
ਹੂੰ ਹਾਂ, ਆਹ ਚੀਜ਼ ਟੇਢੀ ਹੋ ਗਈ, ਹਾਂ ਬਿਲਕੁਲ ਸਹੀ ਆ। ਇੱਧਰਲੇ ਪਾਸੋਂ ਮੈਂ ਕੈਮਰਾ ਮੈਨੂੰ ਕਹਿਣਾ ਦਿਖਾ ਦੇ ਤਸਵੀਰਾਂ, ਇਹ ਬਣਿਆ ਮਗਰ ਤਾਂ ਬਹਿ ਗਿਆ ਪਹਿਲਾਂ, ਪਰ ਪਰ ਇਹ ਜਿਹੜਾ ਪੱਥਰ ਆ ਉੱਥੇ ਹੀ ਪਿਆ। ਕਹਿੰਦੇ ਸੀ ਉਦਘਾਟਨ ਕਰ ਲੈਂਦੇ, ਇਸ ਤੋਂ ਬਾਅਦ ਆਪਾਂ ਥੜੀਆਂ ਤੇ ਜਿਹੜਾ ਪੱਥਰ ਲਾ ਦੂਗਾ। ਐਮਐਲਏ ਸਾਹਿਬ ਵੀ ਉਹ ਠੇਕੇਦਾਰ ਕਿੱਧਰ ਗਿਆ ਤੁਹਾਡਾ ਜਿਹੜਾ ਕਹਿੰਦੇ ਸੀ ਵੀ ਉਸ ਤੋਂ ਬਾਅਦ ਆਪਾਂ ਥੜੀਆਂ ਵੀ ਰਖਾਵਾਂਗੇ, ਇਹਦੇ ਪੱਥਰ ਵੀ ਲਵਾਵਾਂਗੇ, ਵਧੀਆ ਬਣਾਵਾਂਗੇ, ਲਾਈਟਾਂ ਲਵਾਵਾਂਗੇ, ਇਹ ਦੁਕਾਨਾਂ ਕਿਰਾਏ ਤੇ ਦੇ ਦਾਂਗੇ। ਚਾਰ ਸਾਲ ਦਾ ਸਮਾਂ ਤੁਹਾਨੂੰ ਬਣਿਆ ਨੂੰ ਹੋ ਗਿਆ, ਪਰ ਅਜੇ ਤੱਕ ਤਾਂ ਤੁਹਾਡਾ ਕੋਈ ਸੁਧਾਰ ਨਹੀਂ ਹੋਇਆ। ਕੀ ਪਤਾ ਇਸ ਤੋਂ ਬਾਅਦ ਕੋਈ ਸੁਧਾਰ ਹੋ ਜੇ। ਲੱਗਦਾ ਵੀ
ਮੁਸ਼ਕਲ ਆ, ਮੁਸ਼ਕਲ ਮੁਸ਼ਕਲ ਮੁਸ਼ਕਲ। ਹੁਣ ਡੂਢ ਸਾਲ ਰਹਿ ਗਿਆ, ਹੁਣ ਉਹਨਾਂ ਨੇ ਕਰਨਾ, ਤਿੰਨ ਸਾਲਾਂ 'ਚ ਨਹੀਂ ਹੋਇਆ ਕੁਛ ਬਾਈ। ਜਦੋਂ ਸਾਢੇ ਤਿੰਨ ਸਾਲਾਂ 'ਚ ਨਹੀਂ ਕੋਈ, ਡੇਢ 'ਚ ਹੁਣ ਕਿਹੜਾ ਪ- ਸੰਖ ਮਰਮਰ ਲੱਗ ਜੂ ਇੱਥੇ। ਹੁਣ ਡੇਢ ਐਂ ਟਪਾਉਣ ਨੂੰ ਫਿਰਦੇ ਆ ਉਹ ਵੀ ਛੇ ਮਹੀਨੇ ਹੋਰ ਟੱਪ ਜਾਣ, ਸਾਲ ਰਹਿ ਗਿਆ, ਬਸ ਆਹ ਹੱਲ ਕਰਨ ਨੂੰ ਫਿਰਦੇ ਆ ਬਾਈ। ਪਾਣੀ ਦਾ ਪ੍ਰਬੰਧ ਤਾਂ ਦੁਸ਼ਮਣ ਨੂੰ ਵੀ ਪਿਆ ਜਾਂਦਾ ਪਾਣੀ ਦਾ ਬਾਈ ਯਾਰ, ਐਡਾ ਬੁਰਾ ਆਹ ਛੱਡੇ ਪਿਆ ਪੰਪ ਤੇ। ਅੱਜ ਅਸੀਂ ਆਹ ਲਾਉਣੇ ਆ ਤੇ ਅੱਜ ਫਿਲਟਰ ਆ ਜਾਊਗਾ, ਅੱਜ ਤੁਹਾਡੇ ਕੋਲੇ ਫਲਾਨੀ ਚੀਜ਼ ਆ ਜਾਊਗੀ। ਆਹ ਪੁਆਇੰਟ ਛੱਡੇ ਆ, ਕੋਈ ਆਇਆ ਹੀ ਨਹੀਂ ਮੁੜ ਕੇ ਇੱਥੇ ਬਾਈ। ਬਸ ਐਂ ਲੋਕ ਤੇ ਆਏ ਮਰਦੇ।
ਜੇਕਰ ਆਪਾਂ ਇਹਨੂੰ ਪੁੱਛ ਲੈਂਦੇ ਹਾਂ, ਕਈ ਵਾਰ ਕਹਿਣਗੇ ਸਾਡੇ ਧਿਆਨ 'ਚ ਨਹੀਂ।
ਧਿਆਨ 'ਚ ਕਿਉਂ ਨਹੀਂ ਬਾਈ? ਆਪਦੀਆਂ ਲਿਆਉਂਦੇ ਜਿਹੜਾ ਪਾਣੀ ਪੂਣੀ ਵਾਲੇ ਜਵਾਕ ਜੂਕ ਆਪਦਾ ਲਿਆਉਂਦੇ ਪਾਣੀ ਤਾਂ ਹੈ ਤੁਹਾਡੇ ਸਾਹਮਣੇ ਹੈ ਹੀ ਨਹੀਂ, ਗੱਡੀ 'ਚ ਪਾਉਣ ਨੂੰ ਹੈ ਨਹੀਂ ਬੋਤਲ ਪਾਣੀ ਦੀ। ਗੁਰਦੁਆਰਾ ਸਾਹਿਬ 'ਚ ਲਿਆਉਂਦੇ ਆ ਡਰਾਈਵਰ ਆਪਦਾ ਪਾਣੀ ਓਨਾ ਜਿੰਨਾ ਗੱਡੀ 'ਚ ਪੈਣਾ। ਪਾਣੀ ਦਾ ਕੋਈ ਪ੍ਰਬੰਧ ਨਹੀਂ ਇੱਥੇ। ਹਾਂ, ਅਸੀਂ ਬਹੁਤ ਨਰਕ ਭੋਗਦੇ ਆ ਬਾਈ ਇੱਥੇ, ਬੁਰਾ ਹਾਲ ਆ ਤੁਹਾਡੇ ਸਾਹਮਣੇ, ਓਹਲੇ ਵਾਲੀ ਗੱਲ ਨਹੀਂ ਕੋਈ। ਆਹ ਰੂੜੀਆਂ ਲੱਗੀਆਂ ਪਈਆਂ ਇੱਥੇ, ਕੋਈ ਚੱਕਣ ਨਹੀਂ ਆਉਂਦਾ। ਜੇ ਕੋਈ ਆ ਜੇ ਇੱਕ ਅੱਧਾ ਦਿਨ ਕੋਈ ਕਹੇ ਜੇ ਆਹ ਕੱਲ੍ਹ ਨੂੰ ਕਰ ਦੇਣਗੇ, ਹੁਣ ਇੱਕ ਦੋ ਦਿਨ ਰਹਿਣਗੇ ਫੇਰ ਉਹੀ ਹਾਲ ਬਸ।
ਜਿਹੜੀ ਟੈਂਕੀ ਦੀ ਤੁਸੀਂ ਗੱਲ ਕਰਦੇ ਆ ਪਾਣੀ ਵਾਲੀ ਦੀ, ਇਹ
ਉਹ ਸਾਹਮਣੇ ਲੱਗੀ ਵੀ ਆ, ਉਹ ਤਾਂ ਸੰਸਥਾ ਨੇ ਲਾਈ ਆ, ਸਰ ਕਮੇਟੀ ਦੀ ਨਹੀਂ। ਉਹ ਵੀ ਉਹ ਵੀ ਸੰਸਥਾ ਨੇ ਲਾਈ ਆ ਉਹਨਾਂ ਨੇ, ਜਿਹੜੀ ਮੰਡੀ ਸੰਸਥਾ ਕੋਈ ਪਾਣੀ ਵਾਲੀ, ਇਹ ਪਾਣੀ ਦਾ ਪੁੰਨ ਨਹੀਂ ਕਰਦੇ ਆ। ਇਹ ਮੈਂ ਮੈਨੂੰ ਪੈਂਤੀ ਤੀਹ ਬੱਤੀ ਸਾਲ ਹੋ ਗਿਆ ਸਾਡੇ 'ਚ ਕੰਮ ਹੁੰਦੇ, ਉਹ ਉਦੋਂ ਦੀ ਸਾਫ਼ ਨਹੀਂ ਹੋਈ। ਉਹ ਗੰਦਾ ਪਾਣੀ ਉਹਦੇ ਵਿੱਚ, ਨਾ ਪਤਾ ਨਹੀਂ ਕੀ ਕੁਛ ਹੋਊਗਾ ਉਹਦੇ। ਉਵੇਂ ਫਿਰ ਕੀ ਕਰਨੇ ਤੇ ਆਏ ਮਰਦੇ ਤਾਂ ਪਾਣੀ ਪੀਣਾ ਹੀ ਆ ਬਾਈ, ਜ਼ਹਿਰੀਲਾ ਚ ਕਿਹੋ ਜਿਹਾ।
ਹਾਂ ਉਹ ਤਾਂ ਜਿਵੇਂ ਅੱਕ ਚੱਬਣਾ ਹੀ ਹੈ, ਜਿਵੇਂ ਬੁੱਲ ਗਿੱਲੇ ਕਰਨੇ ਗਰਮੀ ਦੇ ਦਿਨ
ਹਾਂ ਹਾਂ, ਇਹਦੇ ਫਿਲਟਰ ਲੱਗਿਆ ਹੋਇਆ, ਉਹ ਪਰਲੇ ਪਾਸੇ ਵੀ ਚੱਲਦਾ, ਪਰ ਇਹ ਸਾਫ਼ ਸੂਫ ਨਹੀਂ ਹੋਈ ਟੈਂਕੀ, ਨਾ ਇਹ 'ਚ ਕੋਈ ਦਵਾਈ, ਨਾ ਕੋਈ ਗੌਰ, ਨਾ ਕੋਈ ਬਾਤ ਆ। ਤੇ ਬਾਕੀ ਹੋਰ ਥਾਵਾਂ ਚੈੱਕ ਕਰਦੇ, ਇੱਥੇ ਕੋਈ ਨਹੀਂ ਆਇਆ ਬਾਈ। ਇਹਨਾਂ ਨੂੰ ਕਿਹੜਾ ਕੋਈ ਬੰਦੇ ਵਸਦੇ ਆ ਕੋਈ ਇੱਥੇ।
ਜੀ। ਜਿਹੜੀ ਇੱਕ ਮਾਤਾ ਬੈਠੀ ਹੈ ਘੜਿਆਂ 'ਚੋਂ ਪਾਣੀ ਪਿਲਾ ਰਹੀ ਹੈ, ਉਹ
ਉਹ ਵੀ ਸੇਵਾ ਕਿ ਬੰਦੇ ਲਾਉਂਦੇ ਆ ਡਰਾਈਵਰਾਂ ਕਨੈਕਟਰ ਤੋਂ ਦਸ ਦਸ ਰੁਪਈਏ ਦੇ ਕੇ ਉਹਨਾਂ ਨੂੰ ਦੇਣੇ ਆ, ਉਹ ਵਿਚਾਰੀ ਉਹ ਤਾਜ਼ਾ ਭਰ ਲੈਂਦੀ ਆ, ਪਿਆ ਦਿੰਦੀ ਆ ਉਹਦਾ। ਹਾਂ, ਤੇ ਫਿਰ ਬਾਈ ਆਹ ਮਰਦੇ ਨੇ ਤਾਂ ਹੱਲ ਕਰਨੇ ਆ, ਦੌਰੇ ਪੈਂਦੇ ਆ ਲੋਕਾਂ ਨੂੰ।
ਟੈਂਕੀ ਨਾਲ ਤਾਂ ਉਹ ਚੰਗਾ ਪੀਣਾ
ਗਰਮੀ ਕੀ ਗੱਲ ਆ, ਤੁਹਾਨੂੰ ਪਤਾ ਗਰਮੀ ਦਾ, ਪਾਣੀ ਦੀ ਜ਼ਰੂਰੀ ਮੇਨ ਚੀਜ਼ ਹੈ ਪਾਣੀ ਤਾਂ।
ਜੀ। ਜੀ ਜੀ ਤੇ ਸ਼ਰਮਾ ਜੀ, ਹੋਰ ਜਿਹੜਾ ਹਾਲਾਤ ਆ ਇੱਥੋਂ ਦੀ ਟੈਂਕੀ ਦਾ, ਉਹ ਵੀ ਹਾਲਾਤ ਵਿਖਾਵਾਂਗੇ। ਜਿਹੜੀਆਂ ਹੋਰ ਤਸਵੀਰਾਂ ਨੇ ਬੱਸ ਅੱਡੇ ਦੀਆਂ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੈਤੋ ਦੇ ਬੱਸ ਅੱਡੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਥੋਂ ਦੇ ਜਿਹੜੇ ਪ੍ਰਧਾਨ ਨਗਰ ਕੌਂਸਲ ਦੇ ਡਾਕਟਰ ਹਰੀਸ਼ ਚੰਦ ਜੀ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਧਰਲੇ ਪਾਸੇ ਮੈਂ ਕਹਿਣਾ ਹਾਲਾਤ ਵਿਖਾ ਦੇ ਫਿਰ ਇੱਕ ਵਾਰੀ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਸਾਰੀਆਂ ਵਿਖਾ ਦੇ। ਬੱਸ ਅੱਡੇ ਦੇ ਵਿੱਚ ਲੋਕ ਬੈਠੇ ਨੇ, ਕਿਵੇਂ ਤਰਾਸ ਤਰਾਸ ਕਰਦੇ ਨੇ। ਸਫਾਈ ਕਿੰਨੀ ਸਫਾਈ ਕਿੰਨੀ ਕੁ ਬਾਪੂ ਬੱਸ ਅੱਡੇ 'ਚ
ਵਧੀਆ ਸਫਾਈ ਜੇ ਹੈਗੀ ਹੈ।
ਦਿਸੀ ਜਾਂਦੀ ਹੈ ਜੀ?
ਹਾਂ।
ਜੀ
ਸਾਫ਼ ਕਰਨ ਵਾਲਾ ਵੀ ਹੈਗਾ ਜੀ ਕੋਈ ਕਿ ਨਹੀਂ?
ਹੂੰ
ਹਾਂ।
ਜੀ। ਇੱਧਰ ਵੇਖੋ, ਆ ਲੋਕ ਵਿਚਾਰੇ ਥੱਲੇ ਬੈਠੇ ਨੇ। ਆਹ ਵੇਖੋ ਬਾਈ ਬਹਿਗਾ ਥੱਲੜੇ ਪਾਸੇ, ਇੱਧਰਲੇ ਪਾਸੇ ਵੇਖ ਲਓ, ਸਾਰੇ ਜਾਣੀ ਕਿ ਗੰਦਗੀ ਦੇ ਢੇਰ ਲੱਗੇ ਪਏ ਆ। ਇੱਧਰ ਆ ਸ਼ਟਰ ਲਾਤਾ, ਸ਼ਟਰ ਵੀ ਇੱਕ ਅੱਧਾ ਤਾਂ ਚੱਕਿਆ ਪਿਆ, ਅੱਧਾ ਥੱਲੇ ਆ। ਪਤਾ ਨਹੀਂ ਕੀ ਕੁਛ ਕਰ ਰਹੇ ਆ। ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਆਹ ਵੇਖ ਲਓ, ਬੱਸ ਅੱਡਾ ਹੋਵੇ ਤੇ ਢੇਰੀਆਂ ਜ਼ਰੂਰ ਲਾ ਜਾਂਦੇ, ਸਫਾਈ ਕਰ ਜਾਂਦੇ ਆ। ਇੱਕ ਆਹ ਢੇਰੀ ਲੱਗੀ ਪਈ ਆ ਜਮਾ ਵਿਚਾਲੇ, ਲੋਕਾਂ ਨੂੰ ਲੱਤਾਂ ਵੱਜਦੀਆਂ ਖਿਲਰਦੀਆਂ। ਇੱਕ ਹੋਰ ਲੱਗੀ ਪਈ ਆ। ਢੇਰੀਆਂ ਹੀ ਢੇਰੀਆਂ, ਇਹ ਗੰਦਗੀ ਦੀਆਂ ਢੇਰੀਆਂ ਲੱਗੀਆਂ ਤੁਹਾਨੂੰ ਵਿਖਾ ਦਿੰਦੇ ਆ, ਪਰ ਚੱਕਣ ਕੋਈ ਨਹੀਂ ਆਉਂਦਾ। ਸਫਾਈ ਜ਼ਰੂਰ ਕਰਦਾ। ਇਹ ਕਿ- ਕਿਹੜੀ ਬੱਸ ਦੇ ਡਰਾਈਵਰ ਬਾਈ?
ਕਨੈਕਟਰ ਹੈ ਦਸ਼ਮੇਸ਼ ਵਾਸਤੇ।
ਕਿਵੇਂ ਲੱਗਦਾ ਸਫਾਈ ਨੂੰ ਲੈ ਕੇ ਯਾਰ?
ਸਫਾਈ ਪੂਰੀ ਮਾੜੀ ਕਰਦੇ ਜੀ ਇੱਥੇ। ਆਹ ਦੇਖ ਲਓ ਕੀ ਹਾਲ ਆ, ਤੁਹਾਡੇ ਸਾਹਮਣੇ ਹੀ ਹੈ। ਬੁਰਾ ਹਾਲ ਹੋਇਆ ਪਿਆ ਇੱਥੇ, ਕੁਰਸੀਆਂ ਟੁੱਟੀਆਂ ਪਈਆਂ, ਪੱਖੇ ਕਦੇ ਲਾਈਟ ਚੱਲਦੀ ਹੈ, ਕਦੇ ਆਉਂਦੀ ਹੈ, ਕਦੇ ਨਹੀਂ ਆਉਂਦੀ, ਲੋਕ ਪਰੇਸ਼ਾਨ ਹੈ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਜੈਤੋ ਦਾ ਆਹ ਸਾਰਾ ਟ੍ਰੈਫਿਕ। ਇੱਧਰ ਦੀ ਬੱਸ ਆਉਂਦੀ ਹੈ, ਟਾਈਮ ਦੀ ਟਾਈਮ ਬੱਸ ਆਉਂਦੀ ਹੈ। ਇੱਧਰੋਂ ਕੋਈ ਮੋਟਰਸਾਈਕਲ ਵਾਲਾ ਲਿਆ ਕੇ ਵਾੜ ਦਿੰਦਾ, ਕੋਈ ਕਾਰ ਵਾਲਾ ਲਿਆ ਕੇ ਵਾੜ ਦਿੰਦਾ। ਕੋਈ ਰੂਲ ਹੀ ਹੈ ਨਹੀਂ ਅੱਡੇ ਦਾ ਕੋਈ। ਇੱਥੇ ਸਾਈਕਲ, ਮੋਟਰਸਾਈਕਲ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਤੁਰੇ ਫਿਰਦੇ ਆ। ਇੱਧਰੋਂ ਜੇ ਬੱਸ ਦਾ ਟਾਈਮ ਫਿਰ ਮਾੜੇ ਵੱਜਣਗੇ ਬੱਸ ਵਾਲੇ। ਅਗਲੇ ਕਹਿੰਦਾ ਲੈ ਬੱਸ ਬੱਸ ਵਾਲੇ ਨੇ ਕੰਮ ਕਰਿਆ, ਇਹ ਇਹ ਤਾਂ ਤੇਜ਼ ਆਇਆ। ਐ ਨਹੀਂ ਪਤਾ ਵੀ ਮੁ- ਪੂਰੇ ਪੂਰੇ ਟਾਈਮ 'ਚ ਤਾਂ ਆ ਕੇ ਬੱਸਾਂ ਮੁੜਦੀਆਂ ਜਿਉਂ ਆਉਂਦੀ ਹੈ ਜਿਹੜਾ।
ਬੱਸ ਦਾ ਬਾਈ ਸਮਾਂ ਪਤਾ, ਬੱਸ ਦਾ ਇੱਕ ਸਮਾਂ ਹੁੰਦਾ ਮੁੜਨ ਦਾ, ਮਿੰਟ ਦੋ ਮਿੰਟ ਬੱਸ ਦਾ ਹੋ ਗਿਆ। ਉਹ ਕਹਿੰਦਾ ਟ੍ਰੈਫਿਕ ਸਾਰੀ ਇਹ ਟੱਪਦੀ ਆ, ਦੋ ਚ ਲੱਗਦਾ ਉਹਦੇ ਤੇ। ਇਹ ਕਿਸੇ ਅੱਡੇ ਜਾ ਵੜੋ ਭਗਤਾ ਕਿ ਛੋਟਾ ਜਿਹਾ ਅੱਡਾ ਹੈ, ਉਹਨਾਂ ਨੇ ਸੰਗਲ ਲੱਗਿਆ, ਬਿਨਾਂ ਬੱਸ ਤੋਂ ਅੰਦਰ ਚੀਜ਼ ਐਂਟਰ ਨਹੀਂ ਹੁੰਦੀ। ਐਂਟਰ ਹੋ ਗਈ, ਜੇ ਨੁਕਸਾਨ ਹੋ ਗਿਆ ਉਹ ਆਪ ਦਾ ਭੁਗਤਾਨ ਆਪ ਭਰਾਉਂਦੇ ਆ। ਇੱਥੇ ਅਸੀਂ ਆਪ ਭਰ ਕੇ ਪੈਸੇ ਖੜਾ ਛਡਾਉਣੇ ਆ। ਨਾਲੇ ਸਾਡੀ ਗਲਤੀ ਨਹੀਂ, ਬੱਸ ਸਟੈਂਡ ਦੇ ਵਿੱਚ ਅਸੀਂ ਆਪ ਪੈਸੇ ਦੇ ਕੇ ਆਪ ਦਾ ਨਿਬੇੜਦੇ ਆ। ਆਹ ਉਹ ਗੇਟ ਤੇ ਲਾਈ ਖੜਾ ਹੋ, ਵੇਖੋ ਆਟੋ ਹੁਣ ਉਧਰ ਗੇਟ ਤੇ, ਮੈਨੂੰ ਦੱਸੋ ਕਿਵੇਂ ਮੁੜੂਗਾ? ਇਧਰਲੇ ਗੇਟ ਤੇ ਜਾ ਵੜੋ, ਉਹ ਮੂਹਰੇ ਖੜੇ ਆ। ਅਸੀਂ ਤਾਂ ਇੰਨੇ ਪਰੇਸ਼ਾਨ ਆ ਬਾਈ, ਇਹ ਸਾਡੇ ਤੋਂ ਦੁਖੀ ਬਹੁਤ ਆ। ਬਸ ਕੋਈ ਹਾਲ ਨਹੀਂ। ਦੇਖੋ ਗੱਡੀਆਂ ਮੁੜਦੀਆਂ, ਮਿੰਨਤਾਂ ਕਰਦੇ ਆ, ਕੋਈ ਹਸਪਤਾਲ 'ਚ ਜਾ ਵੜਦਾ, ਕੋਈ ਕਿਤੇ ਜਾ ਵੜਦਾ, ਇੱਥੇ ਕਾਰਾਂ ਲਾ ਜਾਂਦੇ ਆ। ਬਹੁਤ ਬੁਰਾ ਹਾਲ ਆ, ਕੋਈ ਸੁਣਦਾ ਨਹੀਂ। ਜਿਹਦੇ ਕੋਲੇ ਜਾਂਦੇ ਆ ਗੱਲ ਕਰਦਾ ਹੀ ਨਹੀਂ ਬਾਈ ਉੱਥੇ ਕੋਈ।
ਅੰਨੀ ਨੂੰ ਕੀ ਕਹਿੰਦਾ ਬੋਲਾ ਕਿਹੜੀ ਸ-
ਅੰਨੀ ਨੂੰ ਬੋਲਾ ਧੋਈ ਫਿਰੇ ਕੋਈ ਵਾਰੂ ਨਾ, ਇਹਦੇ ਵਾਰੂ ਬੂਰੂ ਹੈ ਨਹੀਂ ਬਾਈ ਕੋਈ ਆ ਨਾ ਉਹਨੂੰ ਸੁਣਦਾ, ਅੰਨੀ ਨੂੰ ਦੀਂਦਾ ਨਹੀਂ, ਬਸ ਟੋਚਨ ਕਰੇ ਵੇ ਆ, ਦੱਬੀ ਤੁਰੇ ਆਉਂਦਾ।
ਇੱਕ ਹੋਰ ਕਹਾਵਤ ਕਹਿੰਦੇ ਆ, ਅੰਨੀ ਪੀ ਦੇ ਕੁੱਤੇ ਚੜਦੇ ਆ।
ਹਾਂ, ਇਹ ਪਤਾ ਇੱਥੇ ਬਾਈ ਕੋਈ ਵਾਰਸ ਹੀ ਹੈ ਨਹੀਂ ਬਾਈ, ਵਾਰਸ ਹੋਵੇ ਤਾਂ ਫੇਰ ਆ ਕੋਈ। ਇਹ ਬਾ ਇਹਦੇ ਪਤਾ ਕੀ ਹੈ, ਕੋਈ ਜੇ ਬੱਜ- ਲਿਖ ਕੇ ਦਿਓ ਸਾਨੂੰ, ਲਿਖਤੀ ਰੂਪ ਚ ਦਿਓ। ਆ ਹੁਣ ਤੁਹਾਡੇ ਸਾਹਮਣੇ ਨਗਰ ਕੌਂਸਲ ਦੀਆਂ ਪਰਚੀਆਂ ਕੱਟਣ ਆਊਗਾ, ਜੇ ਅਸੀਂ ਉਹਨੂੰ ਕਹਿਣੇ ਆ ਇਹ ਗੱਲ ਵੀ ਤੂੰ ਮਾੜਾ ਕਹੂਗਾ ਤੁਸੀਂ ਕਮੇਟੀ ਨਾਲ ਗੱਲ ਕਰੋ, ਨਹੀਂ ਗੱਡੀ ਬਾਹਰ ਕੱਢੋ ਅੱਡੇ 'ਚ। ਉਹਦੇ ਕੋਲ ਤਾਂ ਇੱਕ ਜਵਾਬ ਆ ਆਹ, ਠੀਕ ਆ। ਅਸੀਂ ਤਾਂ ਕੱਢ ਨਹੀਂ ਸਕਦੇ ਬਾਈ, ਸਾਡਾ ਬਿਜ਼ਨਸ ਆ, ਰੁਜ਼ਗਾਰ ਆ ਸਾਡਾ, ਠੀਕ ਆ। ਆ ਵੇਖ ਹੁਣ ਗੱਡੀ ਮੁੜਨੀ ਆ, ਵੇਖ ਇੱਧਰ ਤੇਰੇ
ਆ ਆ ਉਹੀ ਤਾਂ ਗੱਲ। ਲੈ ਬਈ ਦੇਖੋ
ਆ, ਇੱਥੇ ਆ ਵੇਖ ਆਟੋ ਵੇਖ ਇੱਧਰ। ਇਹਦਾ ਬੁਰਾ ਹਾਲ ਆ ਬਾਈ ਇੱਥੇ, ਬਹੁਤ ਜ਼ਿਆਦਾ ਬੁਰਾ ਹਾਲ ਆ।
ਜੀ,
ਇੱਥੇ ਕੋਈ ਹਾਦਸਾ ਹੋਣਾ, ਇਹ ਭਰਨਾ ਮੁੜ ਕੇ ਬੱਸ ਨੂੰ ਪੈਣਾ। ਇਹ ਅਸੀਂ ਹਰਜਾਨੇ ਅੱਗੇ ਹੀ ਭਰੇ ਤੇ ਹੁਣ ਹੈ ਹੀ ਨਹੀਂ ਬਾਈ, ਸਾਰਾ ਰਾਹ ਸਾਰਾ ਸ਼ਹਿਰ ਵਿਹਲਾ ਪਿਆ, ਟਰੱਕ ਵੀ ਇੱਧਰ ਦੀ, ਸਭ ਇੱਧਰ ਦੀ ਜਿੰਨੀਆਂ ਲੱਗਦੀਆਂ, ਕੋਈ ਨਹੀਂ ਗੌਰ ਕਰਦਾ ਨਾ।
ਜਿਹੜੇ ਜਿਹੜੇ ਆਟੋ ਆਉਂਦੇ ਆ ਇਹ ਬੰਦ ਹੋਣੇ ਚਾਹੀਦੇ ਵਿੱਚ।
ਬੰਦ ਬਾਈ ਯਾਰ, ਅਸੀਂ ਤਾਂ ਕਹਿੰਦੇ ਬੱਚੇ ਪਾਲਦੇ ਆ, ਉਹਦਾ ਸਾਈਡ ਤੇ ਲਾਉਣ, ਸਾਨੂੰ ਤਾਂ ਨਾ ਮਾਰਨਾ ਨਾਲ। ਅਸੀਂ ਤਾਂ ਆਹ ਗੱਲ ਕਹਿਣਾ ਵੀ ਆਪਦੇ ਬੱਚੇ ਪਾਲਦੇ ਕਿ ਸਾਈਡ ਤੇ ਲਾਉਣ, ਲਾ ਲੈਣ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਤੇ ਪਰ ਕੋਈ ਯਾਰ ਕਿਸੇ ਦੇ ਕਿਸੇ ਦਾ ਨੁਕਸਾਨ ਕਰਕੇ ਨਾ ਨਾ ਕਰੋ।
ਹੁਣ ਆ ਵੇਖ ਲੈ ਇਧਰ ਇਹਨੇ ਇਹ- ਇਹ- ਇਹਨੇ ਡਾਲਿਆ ਵਿੱਚ ਤੇ ਉਧਰ ਬੱਸ ਬੈਕ ਕਰਨੀ ਆ।
ਹੁਣ ਇਹਨੇ ਕਾਊਂਟਰ ਤੇ ਲਾਉਣੀ ਆ ਬੱਸ। ਹਾਂ, ਇੱਥੇ ਬੁਰਾ ਹਾਲ ਆ ਬਾਈ, ਬਹੁਤ ਬੁਰਾ ਹਾਲ ਆ, ਕੋਈ ਨਹੀਂ ਸੁਣਦਾ। ਗੇਟ ਬੰਦ ਕਿਉਂ ਨਹੀਂ ਕਰਾਉਂਦੇ? ਇੱਕ ਬੰਦ ਕਰਾ ਦੇਣ ਇਹ ਆਪੇ, ਜਦੋਂ ਇੱਕ ਗੇਟ ਰਹਿ ਗਿਆ, ਐਂਟਰੀ ਆਪਦੇ ਬੰਦੇ ਭਾਉਣ ਉੱਥੇ, ਪਰਚੀ ਉੱਥੇ ਨਿਕਲਦੀ ਦੀ ਕੱਟਣ। ਸਾਰੀ ਦੁਨੀਆ ਹੀ ਐਂ ਕੱਟਦੀ ਆ, ਜਦੋਂ ਅੰਦਰ ਕੋਈ ਦੂਜੀ ਚੀਜ਼ ਲੰਘਦੀ ਅਗਲਾ ਰੱਸਾ ਬੰਨ੍ਹ ਦਿੰਦਾ ਤੇ ਚੀਜ਼ ਬੱਸ ਟਪਾਓ, ਉਦੋਂ ਬਾਅਦ ਰੱਸਾ ਬੰਨ੍ਹ ਦਿਓ।
ਜੇ ਕਹਿਣੇ ਆ ਨਹੀਂ ਗੌਰ ਕਰਦੇ। ਹੁਣ ਇੰਨੇ ਗੇਟ ਆ, ਇੱਧਰ ਦੀ ਆਉਂਦਾ ਕੋਈ, ਐਂ ਦੀ ਵੜ ਜਾਂਦਾ ਕੋਈ, ਐਂ ਦੀ ਵੜ ਜਾਂਦਾ, ਬਹੁਤ ਬੁਰਾ ਹਾਲ ਆ।
ਅਵਤਾਰ ਬੋਲਦਾ ਸੱਚ ਦੀ ਪੜਤਾਲ ਤੋਂ ਪੱਤਰਕਾਰ ਜੀ।
ਬੋਲੋ ਜੀ।
ਡਾਕਟਰ ਸਾਹਿਬ, ਆਪਾਂ ਇੱਕ ਇੰਟਰਵਿਊ ਕਰੀ ਸੀ ਕੁਝ ਹਫ਼ਤੇ ਪਹਿਲਾਂ ਤੁਹਾਨੂੰ ਸਫਾਈ ਨੂੰ ਲੈ ਕੇ ਜੈਤੋ ਦੇ ਨੂੰ, ਕੋਈ ਪ- ਸੁਧਾਰ ਹੋਇਆ ਮਾੜਾ ਮੋਟਾ ਜੀ?
ਜਿਹੜੀ ਸਫਾਈ ਦਾ?
ਜਿਵੇਂ ਬੱਸ ਅੱਡੇ ਦੀ ਸਫਾਈ ਨੂੰ ਲੈ ਕੇ ਤੁਹਾਨੂੰ ਕਿਹਾ ਸੀ ਵੀ ਪਾਣੀ ਦਾ ਪ੍ਰਬੰਧ ਨਹੀਂ ਅੱਛਾ ਪੀਣ ਨੂੰ, ਕੋਈ ਬੈਠਣ ਨੂੰ ਸੀਟਾਂ ਹੈ ਨਹੀਂ ਉੱਥੇ, ਸਫਾਈ ਨਹੀਂ ਹੁੰਦੀ, ਗੰਦਗੀ ਦੇ ਥਾਂ ਥਾਂ ਢੇਰ ਲੱਗੇ ਜੀ।
ਅੱਛਾ, ਉਹਦੇ ਵਿੱਚ ਜਿਹੜਾ ਤਾਂ ਹੈਗਾ ਆਪਣੇ, ਮੈਂ ਕਿਹਾ ਸੀਗਾ ਸਫਾਈ ਵਾਲੇ ਨੂੰ ਵੀ ਆਪਣੇ ਬੱਸ ਅੱਡੇ 'ਚ ਸਪੈਸ਼ਲ ਸਫਾਈ ਕਰ ਦਿਆ ਕਰੋ।
ਹਾਂਜੀ। ਜੀ।
ਤੇ ਜਿਹੜੀ ਹੈਗੀ ਹੈ ਲਾਈਟਾਂ ਦੀ, ਸਾਡੇ ਕੋਲ ਲਾਈਟਾਂ ਦਾ ਬੰਦਾ ਹਟਿਆ ਹੋਇਆ, ਬਾਰਾਂ ਮਾਰਚ ਨੂੰ ਟੈਂਡਰ ਪੂਰਾ ਹੋ ਗਿਆ।
ਡਾਕਟਰ ਸਾਹਿਬ, ਮੈਂ ਨਾ ਇੱਕ ਬੇਨਤੀ ਕਰਦਾ ਸੀ, ਮੈਂ ਬੱਸ ਅੱਡੇ ਦੇ ਵਿੱਚ ਖੜਾ ਤੇ ਵੀਡੀਓ ਬਣਾ ਰਿਹਾ ਸੀ, ਉੱਥੇ ਕਵਰੇਜ ਕਰ ਰਿਹਾ ਸੀ, ਗੰਦਗੀ ਦੇ ਥਾਂ ਥਾਂ ਢੇਰ ਲੱਗੇ ਹੋਏ, ਜੇ ਤੁਸੀਂ ਆ ਜਾਓ ਤੁਹਾਨੂੰ ਦਿਖਾਈ ਦਿੰਦੇ। ਫਿਰ ਕਹਿੰਦੇ ਪੱਤਰਕਾਰ ਨੇ ਉਹੀ ਬਣਾਤੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਮਿਲ ਕੇ ਨਾ ਮੈਨੂੰ ਵੀਡੀਓ ਥੋੜੀ ਜਿਹੀ ਸੈਂਡ ਕਰ ਦਿਓ ਤੇ ਮੈਂ ਉਹਨਾਂ ਨੂੰ ਕਹਿ ਦੂੰਗਾ ਸਫਾਈ ਵਾਲੇ ਨੂੰ, ਭਾਈ ਤੁਸੀਂ ਕਰਕੇ ਗਏ ਵੀ ਆਏ ਵੀ ਕਿਸੇ ਸ਼ਿਕਾਇਤ ਦਾ ਮੌਕਾ ਕਿਉਂ ਦਿੰਦੇ ਹੋ। ਮੈਂ ਕਹਿ ਦੂੰਗਾ।
ਨਹੀਂ ਡਾਕਟਰ ਸਾਹਿਬ, ਲ- ਲੋਕਾਂ ਦਾ ਇਹ ਕਹਿਣਾ ਵੀ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਜਾਂ ਤੁਹਾਡਾ ਉਹ ਕਹਿਣੇ ਤੋਂ ਬਾਹਰ ਆ, ਤੁਹਾਡਾ ਮੰਨਦੇ ਨਹੀਂ ਉਹ ਕਹਿਣਾ।
ਨਹੀਂ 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 ਨਹੀਂ, ਆਖੇ ਤਾਂ ਲੱਗਦੇ ਹੀ ਆ, ਕੰਮ ਵੀ ਕਰਦੇ ਆ। ਕਈ ਵਾਰੀ ਅਹ, ਕੋਈ ਰਹਿ ਵੀ ਜਾਂਦਾ ਕੰਮ, ਉਹ ਹੋਣਾ ਹੀ ਹੋਣਾ।
ਨਹੀਂ, ਇੱਕ ਇੱਕ ਇਹਦੀ ਡਾਕਟਰ ਸਾਹਿਬ ਜਿਹੜੀ ਪਰਚੀ ਲੈਂਦੇ ਹੋ ਤੁਸੀਂ ਬੱਸ ਅੱਡੇ ਦੀ, ਕਿੰਨੀ ਪਰਚੀ ਹੈ ਜੀ ਇੱਕ ਬੱਸ ਦੀ?
ਇਹ ਇੱਕ ਸਾਲ ਤੋਂ ਬੰਦ ਆ, ਉਹ ਟੈਂਡਰ ਹੀ ਨਹੀਂ ਹੋਇਆ ਇਹਦਾ। ਪਰਚੀ ਦਾ ਦੋ ਸਾਲ ਹੋ ਤੋਂ ਤਿੰਨ ਸਾਲ ਹੀ ਹੋਏ।
ਨਹੀਂ, ਹੁਣ ਪਰਚੀ ਲੈਂਦੇ ਨਹੀਂ ਇਹਨਾਂ ਤੋਂ ਜੀ?
ਉਹ ਬਸ ਪਰਚੀ ਉਹ ਲੈਂਦੇ ਆ ਬੰਦੇ, ਪ੍ਰਾਈਵੇਟ ਠੇਕਾ ਨਹੀਂ ਹੋਇਆ, ਪ੍ਰਾਈਵੇਟ ਲੈਂਦੇ ਆ, ਤੋਂ ਆਹ ਸਰਕਾਰੀ ਤੋਂ ਨਗਰ ਵਾਲੇ ਤੋਂ ਲੈਂਦੇ ਆ।
ਨਹੀਂ, ਉਹ ਕਹਿੰਦੇ ਪਰਚੀ ਦਸ ਰੁਪਏ ਪਰ ਗੇੜੇ ਦੇ ਹਿਸਾਬ ਨਾਲ ਤੁਸੀਂ ਲੈਂਦੇ ਆ, ਸਫਾਈ ਇੱਥੇ ਹੈ ਨਹੀਂ, ਗੰਦਗੀ ਦੇ ਢੇਰ ਲੱਗੇ ਪਏ ਆ, ਪਾਣੀ ਦਾ ਪੀਣ ਦਾ ਪ੍ਰਬੰਧ ਨਹੀਂ, ਬੱਸ ਅੱਡਾ ਪਿਛਲੇ ਪਾਸੋਂ ਬੈਠ ਗਿਆ, ਥਾਂ ਥਾਂ ਤੋਂ ਪੱਥਰ ਟੁੱਟ ਗਿਆ, ਕੋਈ ਲਾਈਟ ਦਾ ਪ੍ਰਬੰਧ ਨਹੀਂ, ਕੋਈ ਪੱਖਾ ਨਹੀਂ ਚੱਲ ਰਿਹਾ।
ਹਾਂ, ਲੈਂਦੇ ਆ, ਲੈਂਦੇ ਲੈਂਦੇ ਆ, ਲੈਂਦੇ ਆ।
ਉਹ ਕਹਿੰਦੇ ਪਰਚੀਆਂ ਤਾਂ ਲੈਣ ਇਹਨਾਂ ਦੇ ਬੰਦੇ ਆ ਜਾਂਦੇ ਆ, ਪਰ ਸਫਾਈ ਵੇਲੇ ਧਿਆਨ ਨਹੀਂ ਗਣਦਾ।
ਮੈਂ ਉਹਨੇ ਕਹਿ ਦਿੰਦਾ, ਬਾਕੀ ਅੱਜ ਮੈਂ ਗੇੜਾ ਵੀ ਮਾਰ ਲੈਣਾ ਤੇ ਇਹੋ ਨਾਲ ਲੈ ਕੇ ਆਊਂਗਾ ਮੈਂ ਤੇ ਵੀ।
ਇੱਕ ਪਾ- ਅ, ਡਾਕਟਰ ਸਾਹਿਬ, ਪਾਣੀ ਦਾ ਪ੍ਰਬੰਧ ਕਿਉਂ ਨਹੀਂ? ਜਿਹੜੀ ਇੱਕ ਟੈਂਕੀ ਬਣੀ ਹੋਈ ਹੈ ਸੰਸਥਾ ਵੱਲੋਂ ਇਹ ਲਾਈ ਹੋਈ ਸੀ, ਇਹ ਕਹਿੰਦੇ ਵੀ ਸਾਫ਼ ਹੀ ਨਹੀਂ ਕਰੀ, ਚਾਰ ਪੰਜ ਸਾਲ ਹੋ ਗਏ ਉਵੇਂ ਹੀ ਚੱਲੀ ਜਾਂਦਾ। ਇਹ ਜਿਹੜੇ ਲੋਕ ਪਾਣੀ ਪੀਂਦੇ ਆ, ਗੰਦਾ ਪਾਣੀ ਹੈ, ਇਹਦੇ ਨਾਲ ਬਿਮਾਰ ਹੋ ਜਾਣਗੇ ਲੋਕ।
ਚਲੋ ਇਹ ਨਾ ਚੈੱਕ ਕਰਾ ਲੈਂਦੇ ਆਪਾਂ, ਤੇ ਜੇ ਕੋਈ ਆਪਣੇ ਟੈਂਕੀ ਇੱਥੇ ਸੀਮੈਂਟ ਦੀ ਬਣੀ ਹੋਈ ਹੈ ਕਿ ਸਟੀਲ ਦੀ ਲੱਗੀ ਹੋਈ ਹੈ?
ਡਾਕਟਰ ਸਾਹਿਬ, ਸੀਮੈਂਟ ਦੀ ਬਣੀ ਹੋਈ ਹੈ, ਤੁਸੀਂ ਵੇਖੀ ਨਹੀਂ ਅਜੇ? ਆਪਾਂ ਇੰਟਰਵਿਊ ਕਰੀ ਨੂੰ ਵੀ ਤੁਹਾਡੀ ਨੂੰ ਘੱਟ ਤੋਂ ਘੱਟ ਵੀ ਮੇਰੇ ਦੋ ਤਿੰਨ ਹਫ਼ਤੇ ਹੋ ਗਏ, ਤੁਸੀਂ ਆ ਕੇ ਜਾ ਕੇ ਜਾਇਜ਼ਾ ਲਵਾਂਗੇ ਆਪਾਂ।
ਨਹੀਂ ਨਹੀਂ, ਮੈਂ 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 ਦੇਖੀ ਨਹੀਂ, ਮੈਂ ਦੇਖੀ ਨਹੀਂ, ਦੇਖ ਲੈਂਦਾ ਆਗੇ। ਜੇ ਤਾਂ ਆਪਣੇ ਉਹਦਾ ਕੋਈ ਆਰ ਓ ਆਰ ਲੱਗਦਾ ਉੱਥੇ, ਆਰ ਓ ਲੱਗ ਕੇ ਤੇ ਠੰਡਾ ਪਾਣੀ ਲੱਗਦਾ, ਤੇ ਆਪਾਂ ਟੈਂਡਰ ਪਾ ਕੇ ਉਹ ਲਵਾ ਦਾਂਗੇ।
ਇੱਕ ਮਾਤਾ ਜਿਹੜੀ ਘੜਿਆਂ ਵਾਲਾ ਪਾਣੀ ਪਿਉਂਦੀ ਹੈ ਬਸ, ਇੱਥੇ ਕੋਈ ਪ੍ਰਬੰਧ ਹੀ ਨਹੀਂ। ਅੱਛਾ ਜੀ।
ਉਹ ਤਾਂ ਵਿਚਾਰੀ ਅਹ ਸੇਵਾ ਕਰਦੀ ਆ ਉਹ ਤਾਂ ਵਿਚਾਰੀ।
ਇਹ ਕਿੰਨੇ ਚਿਰ ਚ ਹੋ ਜੂ ਡਾਕਟਰ ਸਾਹਿਬ ਜਿਹੜਾ ਸਫਾਈ ਸਫੂਈ ਨੂੰ ਲੈ ਕੇ ਪਾਣੀ ਦਾ ਪ੍ਰਬੰਧ ਹੈ ਜਿਹੜਾ ਪੀਣ ਨੂੰ?
ਜਿਹੜੀ ਜਿਹੜੀ ਸਫਾਈ ਦਾ ਉਹ ਤਾਂ ਹੋ ਜਾਊਗਾ, ਅੱਜ ਤੋਂ ਸ਼ੁਰੂ ਹੋ ਜਾਊਗਾ, ਕੋਈ ਗੱਲ ਨਹੀਂ, ਕਹਿ ਦਿੰਦਾ ਮੈਂ।
ਜੀ ਜੀ।
ਤੇ ਜਿਹੜਾ ਹੈਗਾ ਆਪਣੇ ਪਾਣੀ ਦਾ, ਉਹਦੇ ਵਿੱਚ ਪ੍ਰੋਸੈਸ ਹੁੰਦਾ ਇਹਦਾ ਵੀ ਅਹ, ਮਤਾ ਪੈਣਾ, ਟੈਂਡਰ ਲੱਗਣਾ ਤੇ ਉਹ ਕੰਮ ਹੁੰਦਾ।
ਹੂੰ ਜੀ।
ਉਹਦੇ ਵਿੱਚ ਮਤਲਬ ਕਿ ਡੇਢ ਦੋ ਮਹੀਨੇ ਲੱਗ ਜਾਂਦੇ ਆ ਸਾਰੇ ਕੰਮ ਦੇ ਵਿੱਚ।
ਜੀ ਜੀ
ਉਹ ਮੈਂ ਕਰਾ ਦਿੰਦਾ।
ਜੀ। ਅਹ ਕਿੰਨੇ ਕਿੰਨੇ ਚਿਰ ਨੂੰ ਫਿਰ ਅਸੀਂ ਆ ਬਣਾਉਂਦਾ ਕੋਈ ਨਹੀਂਗਾ ਉਹ ਇੱਧਰ ਨਹੀਂ ਕੋਣ ਬਣਾਉਂਦਾ।
ਕਰਵਾ ਦਿੰਦੇ। ਜਿਹੜਾ ਹੈਗਾ ਠੰਡੇ ਦਾ।
ਨਹੀਂ, ਫਿਰ ਕਿੰਨੇ ਦਿਨਾਂ ਨੂੰ ਅਸੀਂ ਆ ਕੇ ਫਿਰ ਵੀਡੀਓ ਦੂਰੀ ਵਾਰ ਬਣਾ ਲਈਏ ਜੀ, ਜੇ ਸਫਾਈ ਨਹੀਂ ਹੁੰਦੀ ਤਾਂ?
ਮਹਾਰਾਜ, ਜੈਤੋ ਮੰਡੀ ਤੁਹਾਡੀ, ਜਦੋਂ ਮਰਜ਼ੀ ਵੀਡੀਓ ਬਣਾ ਲਓ ਤੁਸੀਂ, ਕੋਈ ਗੱਲ ਨਹੀਂ। ਸਫਾਈ ਦਾ ਭਾਵੇਂ ਤੁਸੀਂ ਕੱਲ੍ਹ ਹੀ ਬਣਾ ਲਈ, ਭਾਵੇਂ ਕੋਈ ਗੱਲ ਨਹੀਂ, ਅੱਜ ਹੀ ਕਰਾ ਦਿੰਦਾ, ਕਹਿ ਦਿੰਦਾ।
ਨਹੀਂ, ਅਸੀਂ ਫੇਰ ਬਣਾ ਲਾਂਗੇ, ਕਿਸੇ ਦੇ ਦਿਖਾ ਦਾਂਗੇ ਵੀ ਅਸੀਂ ਤੀਜੀ ਵਾਰ ਕਹਿ ਚੁੱਕੇ ਹਾਂ ਇੱਥੋਂ ਦੇ ਪ੍ਰਧਾਨ ਨੂੰ, ਨਗਰ ਕੌਂਸਲ ਦੇ ਨੂੰ।
ਹਾਂ ਹਾਂ ਤੇ ਕੋਈ ਮੈਂ ਇੱਕ ਬੰਦੇ ਡਿਊਟੀ ਲਾ ਦਿੰਦਾ ਬੱਸ ਅੱਡੇ 'ਚ ਵੀ ਡਿਊਟੀ, ਉਹ ਬੰਦਾ ਬੱਸ ਅੱਡੇ ਦਾ ਕੰਮ ਹੀ ਕਰੂਗਾ ਇਕੱਲਾ।
ਜੀ ਜੀ, ਓਕੇ ਡਾਕਟਰ ਸਾਹਿਬ, ਧੰਨਵਾਦ, thank you ਤੁਹਾਡਾ ਜੀ।
ਕਹਿ ਦੇਣਾ, ਕਹਿ ਦੇਣਾ ਮੈਂ।
ਜੀ, ਇਹ ਸਨ ਜੈਤੋ ਨਗਰ ਕੌਂਸਲ ਦੇ ਪ੍ਰਧਾਨ ਡਾਕਟਰ ਹਰੀਸ਼ ਸਿੰਘ ਜੀ, ਹਰੀਸ਼ ਚੰਦ ਜੀ। ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਸਾਨੂੰ ਥੋੜਾ ਸਮਾਂ ਦਿਓ, ਥੋੜੇ ਹੀ ਸਮੇਂ ਦੇ ਵਿੱਚ ਜਿਹੜਾ ਸਫਾਈ ਦਾ ਧਿਆਨ ਰੱਖਿਆ ਜਾਊਗਾ, ਥੋੜੇ ਦਿਨਾਂ ਨੂੰ ਆ ਕੇ ਤੁਸੀਂ ਫੇਰ ਵੀਡੀਓ ਬਣਾ ਲਿਓ ਤੇ ਇਸ ਦਾ ਬਹੁਤ ਵਧੀਆ ਪ੍ਰਬੰਧ ਹੋਊਗਾ। ਇੱਥੇ ਸਾਡੀ ਇੱਕ ਮਾਤਾ ਬੈਠੀ ਆ ਬਜ਼ੁਰਗ, ਇਹ ਘੜਿਆਂ 'ਚ ਵਿਚਾਰੀ ਪਾਣੀ ਪਿਆਉਂਦੀ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮਾਤਾ, ਕੀ ਨਾਮ ਕੀ ਆ?
ਕਿਵੇਂ ਪਤਾ?
ਨਾਮ ਕੀ ਨਾਮ?
ਨਾਮ ਮੇਰਾ ਕਰਨੈਲ ਕੌਰ ਆ ਬਈ।
ਜੀ ਜੀ, ਕਿੰਨੇ ਚਿਰ ਤੋਂ ਸੇਵਾ ਕਰ ਰਹੀ ਹੈ ਤੂੰ ਇੱਥੇ?
ਇੱਥੇ ਬਈ ਚਾਰ ਪੰਜ ਸਾਲ ਹੋ ਗਏ ਮੈਨੂੰ।
ਚਾਰ ਪੰਜ ਸਾਲ ਤੋਂ।
ਹਾਂ ਹਾਂ।
ਕੋਈ ਪੈਸੇ ਤੁਹਾਨੂੰ ਵੱਜਵੇਂ ਮਿਲਦੇ ਤੇ ਲੋਕ ਦੇ ਜਾਂਦੇ ਆ?
ਉਹ ਕੋਈ ਮਾੜਾ ਮੋਟਾ ਦੇ ਦਿੰਦਾ, ਕੋਈ ਨਹੀਂ, ਵਾਜਵੇਂ ਨਹੀਂ ਮਿਲਦੇ।
ਵੱਜਵੇਂ ਕੋਈ ਨਹੀਂ ਮਿਲਦੀ।
ਹਾਂ ਹਾਂ।
ਕਿੰਨੇ ਕੁ ਪੈਸੇ ਹੱਥ ਨੂੰ ਇਕੱਠੇ ਹੋ ਜਾਂਦੇ ਆ? ਕੋਈ ਸੌ ਪੰਜਾਹ?
ਨਹੀਂ, ਕੁਛ ਨਹੀਂ ਪਤਾ, ਬਸ ਹੋਜ ਬਣ ਜਾਂਦੇ।
ਅੱਛਾ, ਆ ਸਾਰੇ ਮਾਤਾ ਕੋਲੇ ਤੀਹ ਰੁਪਏ ਇਕੱਠੇ ਹੋਏ ਆ ਹੁਣ ਤੱਕ। ਲਓ, ਆ ਤੀਹ ਰੁਪਏ ਕੋਈ ਪੰਜ ਦੇ ਗਿਆ, ਕੋਈ ਦਸ ਦੇ ਗਿਆ। ਜਿਹੜਾ ਪਾਣੀ ਦਾ ਪਿਆਸਾ ਕੋਈ ਆਉਂਦਾ, ਅਗਲਾ ਕਹਿੰਦਾ ਪਾਣੀ ਪੀਤਾ, ਗਰੀਬ ਮਾਤਾ ਬੈਠੀ ਆ, ਚਲੋ ਦਾਨ ਹੀ ਕਰ ਜਾਂਦੇ ਆ। ਅੰਮ੍ਰਿਤਧਾਰੀ ਮਾਤਾ ਸਾਡੀ ਤੜਕੇ ਤੋਂ ਆ ਕੇ ਬਹਿੰਦੀ ਆਥਣ ਤੱਕ। ਯਾਰ ਇਹਨੂੰ ਵਿ- ਵਿਚਾਰੀ ਨੂੰ ਸੌ ਰੁਪਏ ਵੀ ਕੋਈ ਬਾਹਲਾ ਨਹੀਂਗਾ ਜੇ ਦਿੱਤਾ ਜਾਵੇ ਤਾਂ। ਹੂੰ
ਕੁਛ ਨਹੀਂ ਦਿੰਦੇ ਗੇ। ਮੈਂ ਮੈਂ ਪਰਿਵਾਰ ਚ ਤਾਂ ਪੁੱਤ ਬਥੇਰੇ, ਕੁੜੀਆਂ ਚਾਰ ਪੰਜ, ਮੈਂ ਤਾਂ ਬਸ ਮੁੰਡਾ ਹੈ ਨਹੀਂ ਮੇਰੇ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਮਾਤਾ? ਹੂੰ
ਮੈਂ ਇਕੱਲੀ।
ਜੀ, ਕਿੰਨੇ ਵਜੇ ਆਉਂਦੇ ਸੁਬਾਹ?
ਪੰਜ ਨੌ ਵਜੇ, ਕਦੇ ਦਸ ਵਜੇ।
ਨੌ ਦਸ ਵਜੇ ਆ ਜਾਂਦੇ ਆ। ਲਗਾਤਾਰ ਪੱਕਾ ਹੀ ਆਉਂਦੇ ਆ?
ਪੱਕਾ ਹੀ ਆਉਂਦੀ ਹਾਂ ਬਾਈ, ਆ ਪੁੱਛ ਲੈ ਬਾਈ ਨੂੰ ਆਪਾਂ।
ਨਹੀਂ, ਅਸੀਂ ਵੀ ਵੇਖ ਵੇਖਦਾ ਲੰਮੇ ਸਮੇਂ ਤੋਂ ਤੁਹਾਨੂੰ ਵੇਖਦੇ ਆ। ਤੇ ਸ਼ਾਮ ਨੂੰ ਕਿੰਨੇ ਵਜੇ ਜਾਂਦੇ ਆ?
ਹਾਂ, ਪੰਜ ਵਜੇ ਜਾਂਦੀ ਹਾਂ ਪੁੱਤ ਮੈਂ, ਸਾਢੇ ਕੁ ਚਾਰ ਬੱਸ ਆ ਜਾਂਦੀ ਆ, ਪੰਜ ਵਜੇ ਘਰੇ ਜਾ ਵੜਦੀ।
ਅੱਛਾ, ਕਿਹੜਾ ਪਿੰਡ ਹੈ?
ਪਿੰਡ ਤਾਂ ਜੈਤੋ ਹੀ ਆ ਬਈ।
ਜੈਤੋ ਆ। ਇਹ ਕਿੰਨੇ ਘੜੇ ਆ ਮਾਤਾ ਜਿਹੜੇ ਪਾਣੀ ਦੇ ਭਰੇ ਆ?
ਇਹ ਪੁੱਤ ਪੰਛੀ ਤਾਂ ਭਰੇ ਆ, ਦੋ ਮੰਗਾ ਕੇ ਰੱਖੇ ਆ, ਮੈਂ ਕਿਹਾ ਵੀ ਫੇਰ ਠੰਡੇ ਹੋ ਜਾਣ।
ਹੂੰ ਹੂੰ ਇਹ ਇਹ ਤੁਸੀਂ ਆਪ ਭਰਦੇ ਆ ਤੇ ਕੋਈ ਸੇਵਾਦਾਰ ਭਰ ਜਾਂਦਾ ਆ ਕੇ?
ਇੱਥੇ ਭਰ ਲੈਂਦੇ ਹਾਂ ਪੁੱਤ, ਮੋਟਰ ਮਾਟਰ ਛਡਾ ਲੈਂਦੇ ਹਾਂ, ਟੂਟੀ ਆ ਜਾਂਦੀ ਆ, ਪਾਈਪ ਲਾ ਲੈਂਦੇ ਹਾਂ।
ਹੂੰ ਹੂੰ
ਹਾਂ, ਮੇਰੀ ਲੱਤ ਦੁਖਦੀ ਆ, ਕਦੇ ਮੁੰਡੇ ਮਾਂਡੇ ਭਰ ਲੈਂਦੇ ਆ, ਭਰ ਦਿੰਦੇ ਆ ਵਿਚਾਰੇ।
ਜੀ ਜੀ ਜੀ
ਹਾਂ, ਮੇਰੀ ਲੱਤ ਦੁਖਦੀ ਆ ਪੁੱਤ।
ਜੀ। ਮਾਤਾ ਕਹਿੰਦੀ ਮੇਰੀ ਲੱਤ ਦੁਖਦੀ ਆ, ਮੁੰਡੇ ਪਾਣੀ ਭਰ ਦਿੰਦੇ। ਇੱਕ ਹੋਰ ਵੇਖੋ ਇੱਥੇ ਕਿ ਜਿੱਥੇ ਮਾਤਾ ਪਾਣੀ ਪਿਆਉਂਦੀ ਤੇ ਮਾਤਾ ਦੇ ਘੜੇ, ਕੈਮਰਾ ਮੈਨੂੰ ਕਹਿੰਦਾ ਦਿਖਾ ਦੇ, ਢਕੇ ਹੋਏ ਆ। ਇੱਥੋਂ ਦੇ ਪ੍ਰਸ਼ਾਸਨ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਕਿ ਇੱਥੇ ਜਿੱਥੇ ਮਾਤਾ ਬਹਿੰਦੀ ਇੱਥੇ ਤੇ ਸਫਾਈ ਹੈ। ਬੌਂਕਰ ਮਾਰ ਕੇ ਮਾਤਾ ਨੇ ਵੇਖੋ ਕਿੰਨਾ ਸੋਹਣਾ ਆਪਦਾ ਏਰੀਆ ਬਣਾ ਰੱਖਿਆ, ਤੇ ਜਿੱਥੇ ਲੋਕ ਬਹਿੰਦੇ ਆ, ਨਾਲੇ ਇਹਨੂੰ ਫੀਸਾਂ ਦਿੰਦੇ ਆ ਬੱਸ ਅੱਡੇ ਦੀਆਂ, ਤੇ ਉਹਨਾਂ ਨੂੰ ਸਫਾਈ ਨਹੀਂ ਕਰਦੇ। ਇਹਨਾਂ ਦੇ ਅਧਿਕਾਰੀ ਕਿੱਥੇ ਆ? ਕੁੰਭਕਰਨ ਦੀ ਨੀਂਦ ਸੁੱਤੇ ਪਿਆ। ਮਾੜੀ ਮੋਟੀ ਜੈਤੋ ਦੇ ਲੋਕਲ ਪ੍ਰਸ਼ਾਸਨ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਬੱਸ ਅੱਡੇ ਨੂੰ ਵੇਖ ਕੇ ਲੋਕ ਨਿੱਤ ਗਾਲਾਂ ਕੱਢਦੇ ਆ ਕਿ ਯਾਰ ਕੋਈ ਮਾੜੀ ਮੋਟੀ ਤੇ ਸਫਾਈ ਕਰ ਲਓ, ਤੁਸੀਂ ਫੀਸਾਂ ਲੈਂਦੇ ਆ ਵੱਡੀਆਂ ਲੋਕਾਂ ਤੋਂ, ਬੱਸ ਅੱਡਿਆਂ ਤੋਂ ਲੈ ਰਹੇ ਆ।
ਭਰਦੀ ਆਪ ਵੀ ਭਰ ਲੈਂਦੀ ਹਾਂ ਤਾਂ ਉਹਦੇ ਜੇ ਕੋਈ ਮਨ ਪਿਰਸ ਪੈਂਦੀ ਆ ਕਿਸੇ ਦੇ, ਭਰ ਵੀ ਦਿੰਦੇ ਆ।
ਹੂੰ
ਤੇ ਬਸ ਮੇਰੀ ਲੱਤ ਦੁਖਦੀ ਆ ਤੇ ਬੱਸ ਤੇ ਆਉਂਦੀ ਆ, ਫਿਰ ਤੁਰ ਕੇ ਤਾਂ ਆਇਆ ਨਹੀਂ ਜਾਂਦਾ।
ਹੂੰ ਹੂੰ ਜੀ।
ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਤੁਹਾਡੇ ਸਾਡੇ ਵਿਚਾਰ ਕਿਹੋ ਜਿਹੇ ਲੱਗੇ। ਨਵੀਂ ਵੀਡੀਓ ਦੇ ਨਾਲ ਫਿਰ ਜਲਦ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।